ਪੰਚਾਂ ਸਰਪੰਚਾਂ ਦੇ ਉਮੀਦਵਾਰਾਂ ਦੀ ਜੰਗ ਸ਼ੁਰੂ ਹੋ ਚੁੱਕੀ ਹੈ, ਤਾਂ ਹਜੇ ਵੀ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਰਹੀਆਂ ਨੇ। ਕੰਮ ਹੋ ਗਿਆ, ਆਮੋ ਸਾਹਮਣੇ ਜੰਗ ਸ਼ੁਰੂ ਹੋ ਗਈ ਹੈ ਪੰਚਾਂ ਸਰਪੰਚਾਂ ਦੇ ਉਮੀਦਵਾਰਾਂ ਦੀ। ਤੁਹਾਡੇ ਪਿੰਡ ਅੱਜ ਵੀ ਜਿਹੜੀ ਉਹ ਉਸ ਦੂਜੇ ਪਾਸੇ ਸਰਬਸੰਮਤੀ ਹੋ ਗਈ ਹੈ ਸਾਰੇ ਪਿੰਡ।
ਸਰਬਸੰਮਤੀ ਸਾਡੇ ਪਹਿਲਾਂ ਸਾਨੂੰ ਪਤਾ ਹੀ ਆ ਕਿੰਨਾ ਜ਼ਬਰਦਸਤ ਇੱਥੇ ਇਲੈਕਸ਼ਨ ਹੁੰਦੇ ਸੀਗੇ, ਬਹੁਤ ਪਾਰਟੀਬਾਜ਼ੀਆਂ ਦਾ ਕੰਮ ਚੱਲਦਾ ਸੀ, ਲੜਾਈ ਝਗੜਿਆਂ ਵਾਲਾ ਸਾਡੇ ਵੀ ਸਾਰਾ ਦੌਰ ਜੋ ਪਿੰਡ ਦੂਜੇ ਪਿੰਡਾਂ 'ਚੋਂ ਸਾਡੇ ਵੀ ਹੁੰਦਾ ਸੀ।
ਹੁਣ ਜਿਵੇਂ ਚਮਕੌਰ ਨੂੰ ਤੁਸੀਂ ਚੁਣਿਆ ਸਰਬਸੰਮਤੀ ਦੇ ਨਾਲ, ਕੀ ਉਮੀਦਾਂ ਰੱਖੀਆਂ ਚਮਕੌਰ ਤੋਂ, ਕਿਹੜੀਆਂ ਉਮੀਦਾਂ ਤੇ ਖਰੇ ਉਤਰਨਗੇ ਤੁਹਾਡੇ?
ਉਮੀਦਾਂ ਇਹ ਹੁੰਦੀਆਂ ਜੀ, ਸਰਪੰਚ ਹਰ ਇੱਕ ਆਪਦਾ ਕੰਮ ਕਰਨਾ ਚਾਹੁੰਦਾ ਹੁੰਦਾ ਨਾ, ਪਾ ਧੜੇਬੰਦੀਆਂ ਦੇ ਵਿੱਚ ਅੜਚਣਾਂ ਬਹੁਤ ਆਉਂਦੀਆਂ ਹੁੰਦੀਆਂ, ਜਿਵੇਂ ਸਾਡੇ ਵਾਰੀ ਵੀ ਆਉਂਦੀਆਂ ਰਹੀਆਂ।
ਆਊਟਸਾਈਡਰ ਸੀ ਕਿ ਜਿਹੜੇ ਬਾਹਰਲੇ ਬੰਦੇ ਸੀ, ਜਿਹੜੇ ਕਹਿੰਦੇ ਹੁੰਦੇ ਜਿਨ੍ਹਾਂ ਨੇ ਵੇਖਣਾ ਵੀ ਨਹੀਂ ਵੀ ਕੌਣ ਕਿਹਦਾ ਕੀ ਲੱਗਦਾ, ਉਹ ਵੀ ਉਹ ਚਾਰ ਸਾਢੇ ਚਾਰ ਸੌ ਬੰਦਾ ਉਹ ਸੀ, ਦੋ ਢਾਈ ਸੌ ਐਂਟੀ ਪਾਰਟੀ ਕੋਲੇ ਹੋਣਾ, ਦੋ ਢਾਈ ਸੌ ਸਾਡੇ ਕੋਲੇ, ਤੇ ਇੱਕ ਦੂਜੇ ਨੂੰ ਮਰਨ ਮਰਾਉਣ, ਬਾਹਰਲੇ ਬੰਦੇ ਨੇ ਕੀ ਦੇਖਣਾ ਹੁੰਦਾ, ਮਰਨ ਮਰਾਉਣ ਤੱਕ ਗੱਲ ਪਹੁੰਚ ਚੱਲੀ ਸੀ, ਲੜਾਈ ਹੋ ਚੁੱਕੀ। ਤਾਂ ਜਿਹੜੇ ਲੋਕਾਂ ਨਾਲ ਉਹ ਮਤਲਬ ਖਹਿਬਾਜ਼ੀ ਕਰਕੇ ਅੱਜ ਉਹਨਾਂ ਨੂੰ ਗੱਲ ਨਾਲ ਲਾ ਕੇ ਉਹ ਦੁੱਗਣੀ ਖੁਸ਼ੀ ਹੁੰਦੀ ਹੈ। ਸਵਾਦ ਹੀ ਹੁਣ ਪਤਾ ਲੱਗਦਾ ਯਾਰ ਕਿਸੇ ਕਿਸੇ ਨੂੰ ਬੁਲਾਉਣ ਦਾ ਤੇ ਕਿਸੇ ਨਾਲ ਅੜਨ ਦਾ, ਇਹਨਾਂ ਦੋਨਾਂ ਦੇ ਵਿੱਚ ਫਾਇਦਾ ਚੀਜ਼ ਕਿਹੜੀ ਚੰਗੀ ਹੈ।
ਜਾਂ ਜਿਹੜੇ ਸਾਬਕਾ ਸਰਪੰਚ ਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਸੀ, ਮੋਹਤਬਾਰ ਪਿੰਡ ਦੇ ਜਿਹੜੇ ਸੱਜਣ ਹੁੰਦੇ ਆ ਉਹਨਾਂ ਨਾਲ ਗੱਲਬਾਤ ਕਰਦੇ ਸੀ, ਉਹਨਾਂ ਨੇ ਤੁਹਾਡੇ ਸਾਹਮਣੇ ਕੀ ਡਿਮਾਂਡ ਰੱਖੀ ਵੀ ਚਮਕੌਰ ਇਸ ਚੀਜ਼ ਤੇ ਖਰਾ ਉਤਰੇਗਾ? ਔਰ ਦੂਜੇ ਪਾਸੇ ਜਿਵੇਂ ਹੁਣ ਤੁਸੀਂ ਕਿਹਾ ਵੀ ਆਪਾਂ ਆਹ ਕਰੀਏ, ਤੁਸੀਂ ਆਪਦੇ ਮਨ ਦੇ ਵਿੱਚ ਕੀ ਸੋਚੀ ਬੈਠੇ ਆ, ਕੀ ਕਰਕੇ ਵਿਖਾਓਗੇ ਜਿਹੜਾ ਹੁਣ ਪਿੰਡ ਦੇ ਵਿੱਚ ਤੁਸੀਂ?
ਵੀ ਸਾਡੇ ਤਾਂ ਮੇਰੇ ਤੋਂ ਉਦੋਂ ਵੱਧ ਮਨ ਦੇ ਵਿੱਚ ਆ ਵੀ ਸੱਕਾਂ ਵਾਲੀ ਤੋਂ ਵੀ ਵਧੀਆ ਬਣਾਵਾਂਗੇ, ਬਹੁਤ ਕੋਸ਼ਿਸ਼ ਕਰਾਂਗੇ, ਬਹੁਤ ਜ਼ੋਰ ਲਾ ਕੇ। ਜੇ ਛੱਪੜ ਆ ਮੰਨ ਲਓ, ਛੱਪੜ ਨੂੰ ਸਾਡਾ ਵੀ ਗੁਰਦੁਆਰਾ ਸਾਹਿਬ ਸੱਕਾਂ ਵਾਲੀ ਵਾਂਗੂ ਜਮਾਂ ਛੱਪੜ ਦੇ ਉੱਤੇ ਹੀ ਹੈ। ਉਹਨਾਂ ਨੇ ਉਹ ਛੱਪੜ ਨੂੰ ਪੱਕਾ ਕਰਕੇ ਲੇਕ ਦਾ ਰੂਪ ਦੇ ਤਾ, ਗੁਰਦੁਆਰਾ ਸਾਹਿਬ ਉੱਥੇ ਕਿੰਨਾ ਸੋਹਣਾ ਜੱਚ ਗਿਆ। ਸਾਡੇ ਵੀ ਉਹ ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਸਾਰੇ ਨਗਰ ਨੂੰ ਲੈ ਕੇ ਮੈਂ ਤਾਂ ਇਕੱਠ ਕਰਕੇ ਜਾ ਵੜਿਆ ਕਰਨਾ, ਮੈਂ ਕਿਹੜਾ ਇਕੱਲੀ ਪੰਚਾਇਤ ਜਾਂ ਮੈਂ ਇਕੱਲੇ ਨੇ ਜਾਣਾ। ਜੇ ਮੈਨੂੰ ਨਾ ਵੀ ਪਤਾ ਲੱਗੂ ਮੈਨੂੰ ਨਹੀਂ ਮਿਲ ਰਹੇ ਤਾਂ ਆਪਾਂ ਇਕੱਠ ਮਾਰ ਕੇ ਸਾਰੇ ਪਿੰਡ ਦਾ ਇੱਥੇ ਸੱਦ ਲਿਆ ਕਰਾਂਗੇ ਵੀ ਆਹ ਚੀਜ਼ ਦੀ ਲੋੜ ਆ ਸਾਡੇ ਪਿੰਡ ਨੂੰ ਦਿਓ। ਇਹ ਆਪਣੇ ਮਨ 'ਚ ਹੈ ਵੀ ਆਪਾਂ ਉਹਨਾਂ ਤੋਂ ਵੈਸੇ ਤਾਂ ਜਵਾਬ ਨਹੀਂ ਦਿੰਦੇ, ਭਾਵੇਂ ਧੱਕੇ ਨਾਲ ਵੀ ਲਿਆਉਣੇ ਪੈਣਾ, ਆਪਾਂ ਉਹਨਾਂ ਤੋਂ ਫੰਡ ਜ਼ਰੂਰ ਲੈ ਕੇ ਆਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਅੱਜ ਇੱਕ ਪਾਸੇ ਪੰਚਾਂ ਸਰਪੰਚਾਂ ਦੇ ਉਮੀਦਵਾਰਾਂ ਦੀ ਜੰਗ ਸ਼ੁਰੂ ਹੋ ਚੁੱਕੀ ਹੈ, ਤਾਂ ਹਜੇ ਵੀ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਰਹੀਆਂ ਨੇ। ਤਾਂ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਹਰੀਏਵਾਲਾ, ਜਿੱਥੇ ਅੱਜ ਵੀ ਭਾਈਚਾਰਕ ਸਾਂਝ ਕਾਇਮ ਹੋ ਚੁੱਕੀ ਹੈ, ਉਸ ਦੀ ਸਾਰੀ ਹਕੀਕਤ ਤੁਹਾਡੇ ਸਾਹਮਣੇ ਲਿਆਵਾਂਗੇ। ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਦੇ ਸਪੀਕਰ ਹੈ, ਉਹਨਾਂ ਦਾ ਹਲਕਾ ਇਹ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਇਸ ਹਰੀਏ ਵਾਲੇ ਪਿੰਡ ਦੀ ਭਾਈਚਾਰਕ ਸਾਂਝ ਅੱਜ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ, ਕਿਉਂਕਿ ਦੂਜੇ ਪਾਸੇ ਪੂਰੀ ਪੀਕ ਤੇ ਹੈ ਚੋਣਾਂ ਦਾ ਕੰਮ ਹੈ ਜਿਹੜਾ ਅੱਡੋ ਅੱਡ ਪਿੰਡਾਂ ਦੇ ਵਿੱਚ ਪੰਚ ਸਰਪੰਚ ਉਮੀਦਵਾਰੀ ਤੌਰ ਤੇ ਇੱਕ ਦੂਜੇ ਦੇ ਨਾਲ ਆਹਮੋ ਸਾਹਮਣੇ ਹੋ ਚੁੱਕੇ ਨੇ, ਪਰ ਇਸ ਪਿੰਡ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਅੱਜ ਸਰਬਸੰਮਤੀ ਹੋ ਚੁੱਕੀ ਹੈ, ਭਾਵੇਂ ਕਿ ਉਹ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਕਿਸਾਨ ਜਥੇਬੰਦੀਆਂ ਹੋਣ, ਸਾਰਿਆਂ ਦਾ ਜਿਹੜਾ ਏਕਾ ਇਸ ਪਿੰਡ ਦੇ ਵਿੱਚ ਦੇਖਣ ਨੂੰ ਮਿਲਿਆ। ਇਹ ਮੈਸੇਜ ਸਾਡਾ ਫਰਜ਼ ਬਣਦਾ ਪੂਰੇ ਪੰਜਾਬ ਦੇ ਵਿੱਚ ਪਹੁੰਚੇ। ਹਜੇ ਵੀ ਕਿਤੇ ਨਾ ਕਿਤੇ ਜਿਹੜੇ ਲੋਕ ਜਿਹੜੇ ਇੱਕ ਦੂਜੇ ਦੇ ਆਹਮੋ ਸਾਹਮਣੇ ਹੋਏ ਨੇ ਇਕੱਠੇ ਹੋ ਜਾਣ, ਕਿਉਂਕਿ ਜੇਕਰ ਇਹ ਭਾਈਚਾਰਕ ਸਾਂਝ ਕਾਇਮ ਰੱਖੋਗੇ ਤਾਂ ਤੁਹਾਡੇ ਪਿੰਡਾਂ ਦਾ ਜਿਹੜਾ ਖਰਚਾ ਉਹ ਵੀ ਬਚੂਗਾ, ਤਾਂ ਜਿਹੜੀਆਂ ਲੜਾਈਆਂ ਉਹ ਵੀ ਕਿਤੇ ਨਾ ਕਿਤੇ ਬਚਣਗੀਆਂ। ਤਾਂ ਗੱਲਬਾਤ ਪਿੰਡ ਦੇ ਲੋਕਾਂ ਦੇ ਨਾਲ ਕਰਾਂਗੇ ਕਿ ਆਖਿਰ ਕੀ ਕਾਰਨ ਰਿਹਾ, ਕਿਵੇਂ ਇਹ ਭਾਈਚਾਰਕ ਸਾਂਝ ਜਿਹੜੀ ਕਾਇਮ ਹੋਈ ਆ। ਸਭ ਤੋਂ ਪਹਿਲਾਂ ਸਾਬਕਾ ਸਰਪੰਚ ਕੁਲਦੀਪ ਸਿੰਘ ਸਾਡੇ ਨਾਲ। ਕੁਲਦੀਪ ਜੀ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਡੇ ਸਾਰੇ ਪਿੰਡ ਨੂੰ।
ਤੁਹਾਨੂੰ ਵੀ ਬਹੁਤ ਬਹੁਤ ਜੀ, ਜੀ ਆਇਆਂ ਨੂੰ ਸਾਨੂੰ ਇੱਥੇ ਸਾਡੇ ਪਿੰਡ ਪਹੁੰਚਣ ਤੇ, ਤੇ ਤੁਹਾਨੂੰ ਵਧਾਈ ਦੇ ਪਾਤਰ ਆ ਅਸੀਂ, ਜਿੱਥੇ ਸਰਬਸੰਮਤੀ ਹੋਈ ਆ ਸਾਡੇ ਪਿੰਡ ਦੇ ਵਿੱਚ।
ਜਿਵੇਂ ਮੈਂ ਗੱਲ ਪਹਿਲਾਂ ਕੀਤੀ ਹੈ, ਇੱਕ ਪਾਸੇ ਹੁਣ ਕੰਮ ਹੋ ਗਿਆ, ਆਹਮੋ ਸਾਹਮਣੇ ਜੰਗ ਸ਼ੁਰੂ ਹੋ ਗਈ ਹੈ ਪੰਚਾਂ ਸਰਪੰਚਾਂ ਦੇ ਉਮੀਦਵਾਰਾਂ ਦੀ। ਤੁਹਾਡੇ ਪਿੰਡ ਅੱਜ ਵੀ ਜਿਹੜੀ ਉਹ ਉਸ ਦੂਜੇ ਪਾਸੇ ਸਰਬਸੰਮਤੀ ਹੋ ਗਈ ਹੈ ਸਾਰੇ ਪਿੰਡ ਦੀ।
ਸਰਬਸੰਮਤੀ ਸਾਡੇ ਪਹਿਲਾਂ ਸਾਨੂੰ ਪਤਾ ਹੀ ਆ ਕਿੰਨਾ ਜ਼ਬਰਦਸਤ ਇੱਥੇ ਇਲੈਕਸ਼ਨ ਹੁੰਦੇ ਸੀਗੇ, ਬਹੁਤ ਪਾਰਟੀਬਾਜ਼ੀਆਂ ਦਾ ਕੰਮ ਚੱਲਦਾ ਸੀ, ਲੜਾਈ ਝਗੜਿਆਂ ਵਾਲਾ ਸਾਡੇ ਵੀ ਸਾਰਾ ਦੌਰ ਜੋ ਪਿੰਡ ਦੂਜੇ ਪਿੰਡਾਂ 'ਚੋਂ ਸਾਡੇ ਵੀ ਹੁੰਦਾ ਸੀ। ਤੋ ਚਲੋ ਇਹ ਚਮਕੌਰ ਦਾ ਵੀ ਵੱਡਾ ਪਾਣਾ, ਨੇ ਘਰ ਘਰ ਜਾ ਕੇ ਬੇਨਤੀ ਕੀਤੀ, ਜਿਵੇਂ ਵੱਖਰੀਆਂ ਪਾਰਟੀਆਂ 'ਚ ਜਿਵੇਂ ਸਾਡੇ ਤੋਂ ਮੰਨ ਲਓ ਸ਼ੁਰੂ ਕੀਤਾ, ਤਾਂ ਫਿਰ ਜਦੋਂ ਘਰੇ ਆਏ ਜਿਵੇਂ ਹੁੰਦਾ ਵੀ ਸਾਰਿਆਂ ਨੇ, ਸਾਰੀਆਂ ਪਾਰਟੀਆਂ ਨੇ ਇਹਨਾਂ ਨੂੰ ਸਮਰਥਨ ਉਹਦਾ ਵੱਡੇ ਪਣ ਕਰਕੇ ਵੀ ਚਲੋ ਘਰ ਆਉਣ ਤੇ ਅਗਲਾ ਯਸ ਕਰਕੇ ਤੇ ਉਵੇਂ ਸਾਰਿਆਂ ਨੇ ਸੰਮਤੀ ਕਰਤੀ ਹੈ।
ਜਿਵੇਂ ਤੁਸੀਂ ਵੀ ਸਰਪੰਚ ਰਹੇ ਹੈ, ਬੰਦੇ ਦੇ ਮਨ ਦੇ ਵਿੱਚ ਤਾਂ ਸੋਚ ਹੁੰਦੀ ਹੈ ਵੀ ਜੇ ਮੈਂ ਸਰਪੰਚੀ ਲੜੂੰਗਾ ਤੇ ਮੈਂ ਪਿੰਡ ਦੇ ਵਿਕਾਸ ਵਾਸਤੇ ਆਹ ਕੁਝ ਕਰੂੰਗਾ। ਹੁਣ ਜਿਵੇਂ ਚਮਕੌਰ ਨੂੰ ਤੁਸੀਂ ਚੁਣਿਆ ਸਰਬਸੰਮਤੀ ਦੇ ਨਾਲ, ਕੀ ਉਮੀਦਾਂ ਰੱਖੀਆਂ ਚਮਕੌਰ ਤੋਂ, ਕਿਹੜੀਆਂ ਉਮੀਦਾਂ ਤੇ ਖਰੇ ਉਤਰਨਗੇ ਤੁਹਾਡੇ?
ਉਮੀਦਾਂ ਇਹ ਹੁੰਦੀਆਂ ਜੀ, ਸਰਪੰਚ ਹਰ ਇੱਕ ਆਪਦਾ ਕੰਮ ਕਰਨਾ ਚਾਹੁੰਦਾ ਹੁੰਦਾ ਨਾ, ਪਾ ਧੜੇਬੰਦੀਆਂ ਦੇ ਵਿੱਚ ਅੜਚਣਾਂ ਬਹੁਤ ਆਉਂਦੀਆਂ ਹੁੰਦੀਆਂ, ਜਿਵੇਂ ਸਾਡੇ ਵਾਰੀ ਵੀ ਆਉਂਦੀਆਂ ਰਹੀਆਂ। ਜਿਹੜਾ ਕੰਮ ਕਰਨਾ ਕੋਈ ਵਾਰੀ ਆਉਂਦਾ, ਜਦੋਂ ਸੰਮਤੀ ਹੋ ਜਾਂਦੀ ਤਾਂ ਪਿੰਡ ਦੀ ਸਹਿਮਤੀ ਹੋ ਜਾਂਦੀ ਆ, ਫਿਰ ਉਹ ਜਿਹੜਾ ਕੰਮ ਰਾਏ ਨਾਲ ਹੋ ਜਾਣਾ। ਉਹ ਕਈ ਵਾਰੀ ਚੰਗੇ ਕੰਮ 'ਚ ਵੀ ਅੜਚਣਾਂ ਆਉਂਦੀਆਂ, ਪਾਰਟੀਬਾਜ਼ੀ ਨਾਲ ਤਾਂ ਆਉਣੀਆਂ ਹੀ ਹੁੰਦੀਆਂ। ਜੇ ਸੰਮਤੀ ਹੋ ਜਾਂਦੀ ਆ ਤਾਂ ਪਿੰਡ ਦਾ ਵਿਕਾਸ ਵੱਧ ਚੜ੍ਹ ਕੇ ਹੋ ਜਾਂਦਾ, ਸਾਰਾ ਰਾਏ ਨਾਲ ਹੋ ਜਾਂਦਾ, ਇਸ ਚੀਜ਼ ਦਾ ਬਹੁਤ ਫਾਇਦਾ ਹੁੰਦਾ। ਅਤੇ ਇਲੈਕਸ਼ਨ ਤਾਂ ਅਸੀਂ ਵੱਡੇ ਵੱਡੇ ਲੜ ਕੇ ਦੇਖ ਹੀ ਲਏ ਅੱਗੇ, ਅਤੇ ਫਿਰ ਚਲੋ ਪਿੰਡ ਦੀ ਰੀਤ ਵੀ ਬਦਲ ਜੂ, ਕੋਈ ਹੋਰ ਵੀ ਪਰੰਪਰਾ ਹੀ ਚੱਲ ਜਾਂਦੀ ਨਾਲ ਵੀ ਕਈ ਵਾਰੀ, ਤਾਂ ਫਿਰ ਇਹ ਮਤਲਬ ਭਾਈਚਾਰਕ ਸਾਂਝ ਵੀ ਰਹਿੰਦੀ ਆ, ਅਤੇ ਚਲੋ ਵਿਕਾਸ ਵੀ ਜਿਵੇਂ ਜਿਹੜਾ ਸਾਡੇ ਧਿਆਨ 'ਚ ਹੁੰਦਾ ਕਿ ਦੱਸ ਕੇ ਵੀ ਕਰਾਇਆ ਜਾਂਦਾ।
ਕਿਹੜੇ ਕਿਹੜੇ ਆ ਜਿਹੜੇ ਕੁਲਦੀਪ ਦੇ ਸਮੇਂ ਜਾਂ ਉਸ ਤੋਂ ਬਾਅਦ ਜੇ ਕਾਂਗਰਸ ਦਾ ਸਰਪੰਚ ਸੀਗਾ, ਜਿਹੜੇ ਤੁਸੀਂ ਸੋਚਿਆ ਸੀਗਾ ਆਹ ਪਿੰਡ ਦੇ ਵਿਕਾਸ ਹੋਣੇ ਚਾਹੀਦੇ, ਉਹ ਨਹੀਂ ਹੋਏ ਤਾਂ ਹੁਣ ਹੋ ਜਾਣਗੇ?
ਕੰਮ ਵੈਸੇ ਪਿਛਲੀ ਵਾਰ ਵੀ ਕਾਂਗਰਸ ਮੌਕੇ ਵੀ ਹੋਏ ਆ, ਅਕਾਲੀ ਦਲ ਮੌਕੇ ਤਾਂ ਸਾਨੂੰ ਪਤਾ ਵਿਕਾਸ ਅਕਾਲੀ ਦਲ ਨੇ ਤਾਂ ਬਹੁਤ ਹੀ ਜ਼ਿਆਦਾ ਕੀਤੇ ਆ। ਜਿਵੇਂ ਸਾਡੇ ਸਾਰੇ ਮੋਘਿਆਂ ਦੀਆਂ ਅੰਡਰਗਰਾਊਂਡ ਪਾਈਪਲਾਈਨ ਪਈ ਹੋਈ ਆ, ਦਸਵੀਂ ਦਾ ਸਕੂਲ ਸਾਡੇ ਪਿੰਡ ਜਿਵੇਂ ਛੋਟਾ ਪਿੰਡ ਆ, ਸਾਨੂੰ ਜੁਆਇੰਟ ਹੀ ਕੀਤਾ ਜਾਂਦਾ ਹਰ ਹੈਲਥ ਵਾਸਤੇ, ਜਿਵੇਂ ਸੁੱਖਣ ਵਾਲੇ ਨਾਲ ਆ ਜਾਂ ਕੋਈ ਪਸ਼ੂ ਹਸਪਤਾਲ ਆ, ਛੋਟੇ ਪਿੰਡ ਕਰਕੇ ਛੋ ਆਬਾਦੀ ਘੱਟ ਹੋਣ ਕਰਕੇ ਸਾਨੂੰ ਨਾਲ ਦੇ ਪਿੰਡਾਂ ਨਾਲ ਜੁਆਇੰਟ ਕੀਤਾ ਜਾਂਦਾ, ਅਤੇ ਉਹਦੇ ਕਰਕੇ ਵਿਕਾਸ ਤਾਂ ਫਿਰ ਦਸਵੀਂ ਦਾ ਸਕੂਲ ਵੀ ਉਸ ਟਾਈਮ ਹੋਇਆ। ਛੱਪੜਾਂ ਦੋਨਾਂ ਛੱਪੜਾਂ ਨੂੰ ਜੋੜ ਕੇ ਉਹਦੇ 'ਚ ਕਨੈਕਸ਼ਨ ਲਾ ਕੇ ਪਾਣੀ ਡਰੇਨ 'ਚ ਟਰੀਟਮੈਂਟ ਕਰਕੇ, ਤੁਸੀਂ ਦੇਖਿਆ ਹੋਣਾ ਵਿਚਾਲੇ ਬੰਨ੍ਹ ਲਾ ਕੇ ਉਹਨੂੰ ਕਰਕੇ ਡਰੇਨ 'ਚ ਪਾਇਆ ਹੋਇਆ। ਅਤੇ ਮਤਲਬ ਗਲੀ ਨਾਲੀ ਤਾਂ ਕੋਈ ਛੱਡੀ ਨਹੀਂ ਸੀ ਜਿਹੜੇ ਕੋਈ ਢਾਣੀ ਰਹਿ ਗਈ ਹੋਵੇ ਜਾਂ ਕੋਈ ਵੀ ਖੜਵੰਜਾ।
ਯਾਨੀ ਕਿ ਰਹਿ ਗਏ ਜਿਹੜੇ ਹੁਣ ਪੂਰੇ ਹੋ ਜਾਣਗੇ ਫਿਰ
ਹੁਣ ਜ਼ਿਆਦਾ ਸਾਡੇ ਵਾਟਰ ਬਾਕਸ ਦੋ ਹਜ਼ਾਰ ਸੋਲਾਂ 'ਚ ਵੀ ਬਣਿਆ ਸੀ ਨਵਾਂ, ਪਰ ਉਹਦੀ ਪਾਈਪਲਾਈਨ ਕਿਤੋਂ ਕਿਤੋਂ ਪੁਰਾਣੀ ਆ। ਉਹ ਵਾਟਰ ਬਾਕਸ ਦੇ ਪਾਣੀ ਦੀ ਜ਼ਿਆਦਾ ਸਮੱਸਿਆ ਹੁੰਦੀ, ਕਿਉਂਕਿ ਸਾਡੇ ਹੇਠ ਧਰਤੀ ਹੇਠਲਾ ਪਾਣੀ ਆ ਜਿਹੜਾ ਉਹ ਮਤਲਬ ਹੈਗਾ। ਅਤੇ ਬਾਕੀ ਹੁਣ ਤਾਂ ਨਿਵੇਕਲਾ ਬਣਾਉਣ ਵਾਲੀ ਮਤਲਬ ਲੋੜ ਆ ਜਿਹੜੀ ਪਿੰਡ ਨੂੰ, ਜਿਵੇਂ ਆਹ ਸਾਡੇ ਨੇੜੇ ਸੱਕਾਂ ਵਾਲੀ ਆ, ਜਿਵੇਂ ਪਾਣੀ ਉਹ ਝੀਲ ਵਗੈਰਾ ਦਾ ਜਾਂ ਕੋਈ ਸੁੰਦਰਤਾ ਬਣਾਉਣ ਦੀ ਲੋੜ ਹੀ ਰਹਿ ਗਈ ਆ। ਮੁੱਖ ਲੋੜਾਂ ਜਿਹੜੀਆਂ ਮੇਨ ਆ ਉਹ ਤਾਂ ਕਾਫੀ ਹੱਲ ਹੋ ਚੁੱਕੀਆਂ।
ਬਣੂਗਾ ਯਾਨੀ ਕਿ। ਤਾਂ ਕਿਸਾਨ ਜਥੇਬੰਦੀ ਦੇ ਆਗੂ ਵੀ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਬਹੁਤ ਵੱਡਾ ਸਹਿਯੋਗ ਆ, ਹਰ ਪਿੰਡ ਦੇ ਸਿਰ ਤੇ ਉੱਤੇ ਇਹਨਾਂ ਦਾ ਹੱਥ ਹੁੰਦਾ। ਜਿਵੇਂ ਹੁਣ ਪਹਿਲਾਂ ਤੁਹਾਡੇ ਨਾਲ ਗੋਲੇ ਵਾਲਾ ਦੀ ਵੀ ਇਸ ਇੱਕ ਪੱਤੀ ਦੀ ਜਿਹੜੀ ਸਾਂਝੀ ਕੀਤੀ, ਉੱਥੇ ਸਰਬਸੰਮਤੀ ਹੋਈ ਹੈ, ਉੱਥੇ ਵੀ ਕਿਸਾਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਸਭ ਤੋਂ ਪਹਿਲਾਂ ਮੁਬਾਰਕਾਂ ਜੀ, ਕਿਉਂਕਿ ਤੁਸੀਂ ਵੀ ਜਿਹੜੇ ਹੁਣ ਲੋਕਾਂ ਦੇ ਨਾਲ ਖੜ ਗਏ ਹੋ, ਕਿਸਾਨਾਂ ਦਾ ਬਹੁਤ ਵੱਡਾ ਹੱਥ ਹੁੰਦਾ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਮੁਬਾਰਕਾਂ ਜਿਹੜੇ ਸਾਡੇ ਪਿੰਡ ਆ ਕੇ ਸਾਡੀ ਕਰਨ ਕਰਕੇ, ਨਹੀਂ ਤਾਂ ਤੁਹਾਡੇ ਬਿਨਾਂ ਤਾਂ ਸਾਡੀ ਗੱਲਬਾਤ ਪਿੰਡ ਦੇ ਵਿੱਚੋਂ ਦੋ ਕਰਮਾਂ ਨਹੀਂ ਜਾਂਦੀ। ਤੁਹਾਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਇੱਥੇ ਪਹੁੰਚਣ ਤੇ।
ਕੀ ਕਹਿਣਾ ਚਾਹੋਗੇ ਜਿਹੜੀ ਅੱਜ ਸਰਬਸੰਮਤੀ ਹੋ ਗਈ ਹੈ, ਭਾਈਚਾਰਕ ਸਾਂਝ ਆਪਾਂ ਕਹਿ ਸਕਦੇ ਹਾਂ ਇੱਕ, ਤੁਹਾਡੇ ਹਰੀਏ ਵਾਲੇ ਪਿੰਡ ਦੇ ਵਿੱਚ ਉਹ ਇਕੱਠੇ ਹੋ ਗਏ, ਸਾਰੇ ਇਕੱਠੇ ਹੋਏ ਬੈਠੇ ਅੱਜ,
ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਡੀ। ਇਹ ਪੁਰਾਣੀ ਜਿਵੇਂ ਟੁੱਟੀ ਗੰਢੀ ਵਾਲਾ ਜਿਹੜਾ ਪ੍ਰੋਗਰਾਮ ਸੀਗਾ, ਬਜ਼ੁਰਗਾਂ ਦੇ ਥੋੜ੍ਹੇ ਬਹੁਤੇ ਜਿਵੇਂ ਸੀਗੇ ਪਿਛਲੇ ਵਸੇ ਉਵੇਂ ਤੁਰੇ ਆਉਂਦੇ ਸੀਗੇ, ਉਹ ਹੁਣ ਵਾਲੇ ਮੁੰਡਿਆਂ ਨੇ ਨੌਜਵਾਨਾਂ ਨੇ ਇਕੱਠੇ ਹੋ ਕੇ ਸਾਰੇ ਜਿਹੜੇ ਖਰੇਵੇਂ ਸੀ ਅਖਰੇਵੇਂ ਸੀਗੇ ਤੇ ਉਹਨਾਂ ਨੂੰ ਸਾਰਿਆਂ ਨੂੰ ਪਾਸੇ ਕਿਨਾਰੇ ਕਰਕੇ ਤੇ ਇੱਕ ਏਕਤਾ ਕਰੀ ਹੈ। ਬਹੁਤ ਵੱਡੀ ਇਹ ਗੱਲ ਹੈ, ਕੋਈ ਛੋਟੀ ਗੱਲ ਨਹੀਂ ਗੀ। ਪਿੰਡ ਦੇ ਵਿੱਚ ਸਰਬਸੰਮਤੀ ਜਾਣੀ ਕੋਈ ਹਰੇਕ ਪਿੰਡ ਤਾਂ ਹੁੰਦੀ ਨਹੀਂ। ਐਤਕੀ ਜਿਵੇਂ ਸਾਡੇ ਪਿੰਡ ਸ਼ੁਰੂਆਤ ਹੋਈ ਹੈ, ਮੈਨੂੰ ਆਸ ਹੈ ਵੀ ਕਿਸੇ ਵੀ ਸਾਡੇ ਇੱਥੇ ਹੋ ਸਕਦਾ ਜੀ ਸਰਬਸੰਮਤੀ ਹੋਊਗੀ ਤੇ ਇਲੈਕਸ਼ਨ ਨਹੀਂ ਹੋਊਗਾ। ਜਿਵੇਂ ਪ੍ਰੋਗਰਾਮ ਐਤਕੀ ਲੋਕਾਂ ਨੇ ਸਹਿਯੋਗ ਦੇ ਕੇ ਕੁਛ ਵੀ ਨਹੀਂ ਹੈ, ਕਿਸੇ ਕਿਸੇ ਨੇ ਜਵਾਬ ਦਿੱਤਾ ਹੀ ਨਹੀਂ। ਜਿਹਦੇ ਵੀ ਘਰੇ ਚਮਕੌਰ ਗਿਆ ਉੱਥੇ ਕਿਸੇ ਨੇ ਜਵਾਬ ਨਹੀਂ ਦਿੱਤਾ। ਹਰੇਕ ਬੰਦੇ ਨੇ ਇੱਕ ਥਾਂ ਤੋਂ ਤੁਰ ਪਏ, ਦੋ ਜਣੇ ਤੁਰੇ ਸੀ। ਜਿਵੇਂ ਪਿਛਲੀ ਵਾਰ ਸਾਡੇ ਚੱਕ ਯੂਨੀਅਨ ਦਾ ਲੈ ਕੇ ਆਹ ਜਿਹੜਾ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਤੁਰਿਆ ਸੀ, ਇਹ ਲੱਖੋਵਾਲ ਦੇ ਘਰੋਂ ਤੁਰਿਆ ਸੀ, ਚਾਰ ਬੰਦਿਆਂ ਤੋਂ ਤੁਰਦਾ ਤੁਰਦਾ ਕਿੱਡਾ ਮੈਂ ਬਣ ਗਿਆ ਸੀ। ਇਹ ਸਾਡੇ ਪਿੰਡ ਦੀ ਜਿਹੜੀ ਸਰਬਸੰਮਤੀ ਤੁਰਦੀ ਤੁਰਦੀ ਹੋ ਸਕਦਾ ਬਹੁਤ ਪਿੰਡਾਂ ਦੇ ਵਿੱਚ ਜਾਊਗੀ। ਗਾਂਹ ਨੂੰ ਲੋਕ ਸੋਚਣਗੇ ਯਾਰ ਹਰੀਆ ਵਾਲਾ ਵਧੀਆ ਰਹਿ ਗਿਆ, ਆਪਾਂ ਵੀ ਉਵੇਂ ਕਰਾਂਗੇ, ਐਤਕੀ ਨਹੀਂ ਲੜਨਾ, ਭੱਜ ਭੱਜ ਕੇ ਜਾਣਗੇ, ਆਪ ਹੀ ਸੰਮਤੀ ਕਰੀਏ।
ਯੂਥ ਕੀ ਸੋਚਦੀ ਹੈ ਫਿਰ ਅੱਜ?
ਜੂਸ ਵਧੀਆ, ਸਾਰਾ ਕੁਝ ਸਹੀ ਹੋ ਗਿਆ ਜੀ। ਸਰਬਸੰਮਤੀ ਹੋਈ ਹੈ, ਸਾਰੇ ਯੂਥ ਦੇ ਮੈਂਬਰ ਇਕੱਠੇ ਆ ਜੀ। ਸਾਨੂੰ ਸਾਰਿਆਂ ਨੂੰ ਖੁਸ਼ੀ ਹੈ ਬਹੁਤ ਬਹੁਤ ਵਿੱਚ ਚਮਕੌਰ।
ਹਾਂਜੀ, ਬਹੁਤ ਬਹੁਤ ਖੁਸ਼ ਹਾਂ ਜੀ। ਸਰਬਸੰਮਤੀ ਹੋਈ ਹੈ ਜੀ, ਸਾਰਾ ਯੂਥ ਵੀ ਇਕੱਠਾ ਜੀ। ਸਾਰੇ ਪਹਿਲਾਂ ਮੀਟਿੰਗਾਂ ਹੋਈਆਂ ਜੀ, ਸਾਰੇ ਜਿਵੇਂ ਸਾਡੇ ਅੱਡੋ ਅੱਡ ਪੱਤੀਆਂ ਜੀ, ਚਾਰ ਪੱਤੀਆਂ ਬਣੀਆਂ ਹੋਈਆਂ ਜੀ। ਇੱਧਰਲੇ ਪੱਤੀ ਦੇ ਅੱਡ ਮੈਂਬਰ, ਉੱਧਰ ਦੇ ਅੱਡ ਜੀ। ਪਹਿਲਾਂ ਆਹ ਬਾਈ ਚਮਕੌਰ ਸਾਡਾ ਇਹ ਆਇਆ, ਸਾਰਿਆਂ ਨਾਲ ਇਹਨੇ ਗੱਲਬਾਤ ਕੀਤੀ ਅਤੇ ਸਾਰੇ ਬੰਦਿਆਂ ਨੇ ਆਖਿਆ ਐਤਕੀ ਤੈਨੂੰ ਪੂਰੀ ਸਪੋਰਟ ਕਰਨੀ ਆ। ਅਤੇ ਐਤਕੀ ਬਾਅਦ 'ਚ ਮੀਟਿੰਗਾਂ ਕੀਤੀਆਂ ਅਤੇ ਬਾਅਦ 'ਚ ਹੁਣ ਸਰਬਸੰਮਤੀ ਹੋਈ ਆ ਸਾਡੇ ਪਿੰਡ 'ਚ।
ਚਮਕੌਰ ਖਾਸ ਕਰਕੇ ਨੌਜਵਾਨਾਂ ਵਾਸਤੇ ਜ਼ਿੰਮੇਵਾਰੀ ਨਿਭਾਊਗਾ, ਜਿਵੇਂ ਹੁਣ ਨੌਜਵਾਨ ਅੱਜ ਵੀ ਕਿਤੇ ਨਾ ਕਿਤੇ ਗਲਤ ਰਸਤੇ ਜਾ ਰਹੇ ਹੈ, ਉਹਨਾਂ ਨੂੰ ਬਚਾਉਣ ਵਾਸਤੇ, ਖੇਡਾਂ ਦੇ ਨਾਲ ਜੋੜਨ ਵਾਸਤੇ ਇਹ ਪੂਰੀ ਆਸ ਹੈਗੀ ਹੈ ਚਮਕੌਰ ਤੋਂ ਤੁਹਾਨੂੰ?
ਹਾਂਜੀ ਹਾਂਜੀ, ਸਾਨੂੰ ਪੂਰੀ ਆਸ ਹੈ ਜੀ, ਅਸੀਂ ਚੁਣਿਆ ਜੀ ਮੈਂਬਰ ਜੀ ਆਪਦੇ ਪਿੰਡ 'ਚੋਂ ਜੀ, ਸਾਨੂੰ ਫੁੱਲ ਆਸ ਹੈ ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਜੀ। ਪਹਿਲੇ ਤਾਂ ਖੁਸ਼ੀ ਹੈ ਕਿ ਸਾਡੇ ਨਗਰ ਤੁਸੀਂ ਪਹੁੰਚੇ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਉਸ ਤੋਂ ਉਪਰੰਤ ਜੋ ਵੀ ਨਗਰ ਨੇ ਸ਼ਲਾਘਾਯੋਗ ਕੰਮ ਕੀਤਾ ਹੈ, ਏਕਤਾ ਹੋ ਕੇ ਸਾਰੀਆਂ ਪਾਰਟੀਆਂ ਇੱਕ ਦੂਜੇ ਤੋਂ ਆਪਦੇ ਦੁਸ਼ਮਣਬਾਜ਼ੀ ਨੂੰ ਛੱਡ ਕੇ ਇਹ ਆਪਾਂ ਅੱਜ ਜੋ ਸਰਪੰਚਾਂ ਦੀ ਪੰਚਾਇਤ ਦੀ ਚੋਣ ਹੋਈ ਹੈ ਤੇ ਸਾਰੀਆਂ ਸੰਗਤਾਂ ਦਾ ਹੀ ਧੰਨਵਾਦ ਆ। ਤੇ ਅਸੀਂ ਇਹ ਕਹਿੰਦੇ ਹਰ ਇੱਕ ਪਿੰਡ ਦੇ ਵਿੱਚ ਇਸੇ ਤਰ੍ਹਾਂ ਜੋ ਸਰਬਸੰਮਤੀ ਨਾਲ ਚੋਣ ਹੋਵੇ ਤੇ ਹਰ ਇੱਕ ਦਾ ਜੋ ਖਰਚਾ ਵੀ ਬਚਦਾ, ਲੜਾਈ ਪੜਾਈ ਤੋਂ ਬਚਦੇ ਨੇ, ਤੋਂ ਜੋ ਜਿਹੜੇ ਨਸ਼ੇ ਤੋਂ ਜਿਹੜਾ ਨਸ਼ਾ ਉਹਦਾ ਵੀ ਜੋ ਉਪਰਾਓ ਘੱਟ ਜਾਂਦਾ। ਇਸ ਕਰਕੇ ਕਿ ਜਦੋਂ ਚੋਣ ਆਉਂਦੀ ਉਹਦੇ 'ਚ ਨਸ਼ਾ ਵੀ ਜ਼ਿਆਦਾ ਵੱਧ ਜਾਂਦਾ, ਲੜਾਈ ਵੀ ਜ਼ਿਆਦਾ ਵੱਧ ਜਾਂਦੀ ਹੈ ਤੇ ਸਰਬਸੰਮਤੀ ਤੇ ਬੜੀ ਦੂਰ ਦੀ ਗੱਲ ਹੋ ਜਾਂਦੀ ਹੈ। ਇਹ ਅਸੀਂ ਜੋ ਨਵੀਂ ਆਪਣਾ ਪੀੜ੍ਹੀ ਸਾਡੀ ਆਪਣਾ ਨੌਜਵਾਨ ਕਲੱਬ ਹੈ, ਇਹਨਾਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ, ਜਿਨ੍ਹਾਂ ਨੇ ਇਕੱਠੇ ਹੋ ਕੇ ਤੇ ਆਪਣੀ ਏਕਤਾ ਕੀਤੀ ਹੈ ਤੇ ਸਰਬਸੰਮਤੀ ਨਾਲ ਪੰਚਾਇਤ ਜੁੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ, ਜਦੋਂ ਪਿਛਲੀ ਵਾਰ ਸਰਪੰਚੀ ਦੀ ਚੋਣ ਹੋਈ ਸੀ ਨਾ, ਤਾਂ ਇਸ ਪਿੰਡ ਦੇ ਵਿੱਚ ਮਾਹੌਲ ਕਾਫੀ ਤਣਾਅਪੂਰਨ ਬਣ ਚੁੱਕਿਆ ਸੀ। ਅਸੀਂ ਉਸ ਵਕਤ ਵੀ ਇੱਥੇ ਆ ਕੇ ਕਵਰੇਜ ਕੀਤੀ ਸੀ। ਪੁਲਿਸ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਸੀ, ਕਿਉਂਕਿ ਮਾਹੌਲ ਇੱਥੋਂ ਤੱਕ ਪਹੁੰਚ ਗਿਆ ਸੀਗਾ ਹੋ ਸਕਦਾ ਇਸ ਪਿੰਡ ਦੇ ਵਿੱਚ ਲੜਾਈ ਹੋਵੇ। ਪਰ ਅੱਜ ਉਸ ਪਿੰਡ ਦੇ ਵਿੱਚ ਇੰਨੀ ਸਰਬਸੰਮਤੀ ਹੋ ਜਾਣੀ ਬਹੁਤ ਵੱਡੀ ਗੱਲ ਹੈ। ਤਾਂ ਹੋਰ ਗੱਲਬਾਤ ਕਰਾਂਗੇ। ਗੁਰਪਾਲ ਜੀ, ਕਿਵੇਂ ਕੀ ਕਹਿਣਾ ਚਾਹੋਗੇ, ਕਿਉਂਕਿ ਇਸ ਪਿੰਡ ਦੇ ਵਿੱਚ ਅਜਿਹਾ ਮਾਹੌਲ ਪਿਛਲੇ ਵਾਰ ਜਿਵੇਂ ਹੁਣ ਮੈਂ ਜ਼ਿਕਰ ਕੀਤਾ ਬਣ ਚੁੱਕਿਆ ਸੀਗਾ ਕਿ ਲੜਾਈ ਐ ਬਿਲਕੁਲ ਪੀਕ ਤੇ ਹੋ ਚੁੱਕੀ ਸੀ ਵੀ ਹੋ ਸਕਦਾ ਲੜਾਈ ਇਸ ਪਿੰਡ ਦੇ ਵਿੱਚ ਸ਼ੁਰੂ ਹੋ ਜੇ। ਜੇ ਉਹ ਲੜਾਈ ਹੋ ਜਾਂਦੀ ਤਾਂ ਜਿਵੇਂ ਹੁਣ ਅੱਜ ਵੀ ਤੁਸੀਂ ਦੇਖਿਆ ਤਰਨ ਤਾਰਨ ਦੇ ਵਿੱਚ ਜਿਵੇਂ ਕਤਲ ਹੋ ਗਿਆ, ਬਾਕੀ ਜਿਹੜਾ ਪੈਸਾ ਹੈ ਉਹ ਤਾਂ ਵੱਖਰੀ ਗੱਲ, ਉਹ ਤਾਂ ਲੱਗਣਾ ਹੀ ਲੱਗਣਾ। ਤਾਂ ਉਸ ਚੀਜ਼ ਤੋਂ ਸਾਰੇ ਤੁਹਾਡੇ ਪਿੰਡ ਲੋਕਾਂ ਨੇ ਇਕੱਠੇ ਹੋ ਕੇ ਬਚਾਅ ਕਰ ਲਿਆ।
ਦੋ ਹਜ਼ਾਰ ਅਠਾਰਾਂ ਦਾ ਇਲੈਕਸ਼ਨ ਸੀਗਾ ਜੀ, ਅਸੀਂ ਆਪ ਵੀ ਉਹਦੇ ਵਿੱਚ ਕੈਂਡੀਡੇਟ ਸੀਗੇ ਤੇ ਉਹਦੀ ਮੈਂ ਜੇ ਗੱਲ ਕਰਾਂ ਤਾਂ ਵੀ ਸਾਡੇ ਪਿੰਡ ਦੇ ਵਿੱਚ ਉਦੋਂ ਸੱਤ ਸੌ ਵੋਟ ਸੀਗੀ ਸਾਰੀ, ਸੱਤ ਸਾਢੇ ਸੱਤ ਸੌ ਵੋਟ ਤੇ ਵੋਟਰ ਸੱਤ ਸਾਢੇ ਸੱਤ ਸੌ ਸੀ ਤੇ ਆਊਟ ਆਊਟਸਾਈਡਰ ਸੀ ਕਿ ਜਿਹੜੇ ਬਾਹਰਲੇ ਬੰਦੇ ਸੀ, ਜਿਹੜੇ ਕਹਿੰਦੇ ਹੁੰਦੇ ਜਿਨ੍ਹਾਂ ਨੇ ਵੇਖਣਾ ਵੀ ਨਹੀਂ ਵੀ ਕੌਣ ਕਿਹਦਾ ਕੀ ਲੱਗਦਾ, ਉਹ ਵੀ ਉਹ ਚਾਰ ਸਾਢੇ ਚਾਰ ਸੌ ਬੰਦਾ ਉਹ ਸੀ। ਦੋ ਢਾਈ ਸੌ ਐਂਟੀ ਪਾਰਟੀ ਕੋਲੇ ਹੋਣਾ, ਦੋ ਢਾਈ ਸੌ ਸਾਡੇ ਕੋਲੇ, ਤੇ ਇੱਕ ਦੂਜੇ ਨੂੰ ਮਰਨ ਮਰਾਉਣ, ਬਾਹਰਲੇ ਬੰਦੇ ਨੇ ਕੀ ਦੇਖਣਾ ਹੁੰਦਾ, ਮਰਨ ਮਰਾਉਣ ਤੱਕ ਗੱਲ ਪਹੁੰਚ ਚੱਲੀ ਸੀ, ਲੜਾਈ ਹੋ ਚੁੱਕੀ, ਸਪੈਸ਼ਲ ਫੋਰਸ ਲਾਉਣ ਲਾਉਣ
ਬਾਹਰਲੇ ਬੰਦੇ ਪਹੁੰਚ ਚੁੱਕੇ ਸੀ ਇੱਥੇ ਉਦੋਂ ਅਸੀਂ ਕਵਰੇਜ ਕੀਤੀ ਹੈ ਪੂਰੀ।
ਤੇ ਸਪੈਸ਼ਲ ਫੋਰਸ ਲਾਉਣ ਤੱਕ ਗੱਲ ਚਲੀ ਗਈ ਸੀ। ਪਰ ਪੁਲਿਸ ਦੇ ਬਹੁਤ ਸੀਨੀਅਰ ਅਫਸਰ ਇੱਥੇ ਆ ਕੇ ਤਿੰਨ ਤਿੰਨ ਘੰਟੇ ਇੱਥੇ ਰੁਕੇ, ਜਿਹੜੇ ਹਾਲਾਂਕਿ ਇੰਨਾ ਇੰਨਾ ਟਾਈਮ ਸੀਨੀਅਰ ਅਫਸਰ ਰੁਕਦੇ ਨਹੀਂ, ਮਤਲਬ ਇੱਥੋਂ ਤੱਕ ਤਣਾਅਪੂਰਨ ਸੀਗਾ। ਉਹ ਉਹ ਮੌਕੇ ਤੇ ਐਂ ਲੱਗਦਾ ਹੁੰਦਾ ਵੀ ਅੜਫਸ ਦੇ ਵਿੱਚ ਆਹ ਫਲਾਨਾ ਤੇ ਢਿਮਕਾ, ਪਰ ਜਿਹੜੇ ਲੋਕਾਂ ਨੂੰ ਆਨੇ ਕੱਢ ਕੇ ਟੱਪਦੇ ਸੀ ਜਾਂ ਜਿਹੜੇ ਲੋਕਾਂ ਨਾਲ ਉਹ ਮਤਲਬ ਖਹਿਬਾਜ਼ੀ ਕਰਕੇ ਅੱਜ ਉਹਨਾਂ ਨੂੰ ਗੱਲ ਨਾਲ ਲਾ ਕੇ ਉਹ ਦੁੱਗਣੀ ਖੁਸ਼ੀ ਹੁੰਦੀ ਹੈ। ਸਵਾਦ ਹੀ ਹੁਣ ਪਤਾ ਲੱਗਦਾ ਯਾਰ ਕਿਸੇ ਕਿਸੇ ਨੂੰ ਬੁਲਾਉਣ ਦਾ ਤੇ ਕਿਸੇ ਨਾਲ ਅੜਨ ਦਾ, ਇਹਨਾਂ ਦੋਨਾਂ ਦੇ ਵਿੱਚ ਫਾਇਦਾ ਚੀਜ਼ ਕਿਹੜੀ ਚੰਗੀ ਹੈ। ਜੇ ਕਿਸੇ ਨਾਲ ਪਿਆਰ ਨਾਲ ਵਰਤੀਏ, ਅਗਲਾ ਪਿਆਰ ਨਾਲ ਗੱਲ ਕਰਦਾ, ਉਹ ਬਹੁਤ ਵਧੀਆ ਚੀਜ਼ ਹੈ। ਇਹੋ ਜਿਹਾ ਇਹ ਮਸਲਾ ਤਾਂ ਨਹੀਂ ਮੈਂ ਗੱਲ ਕਰ ਰਿਹਾ ਵੀ ਸਾਨੂੰ ਸਰਪੰਚੀ ਬਖਸ਼ੇ, ਸਰਪੰਚ ਕੋਈ ਵੀ ਹੋਵੇ, ਪਰ ਦੁਸ਼ਮਣੀਆਂ ਛੱਡ ਕੇ ਜੇ ਪਿੰਡ ਇੱਕ ਜਗ੍ਹਾ ਤੇ ਖੜਦਾ ਤਾਂ ਬਹੁਤ ਵੱਡੀ ਗੱਲ ਹੈ। ਤੇ ਸਾਡੇ ਪਿੰਡ ਦੇ ਵਿੱਚ ਜੇ ਦੋਨਾਂ ਪਾਰਟੀਆਂ ਦੇ ਪਿਛਲੇ ਦੋ ਇਲੈਕਸ਼ਨਾਂ ਦੀ ਗੱਲ ਕਰੀਏ ਤਾਂ ਦੋ ਕਰੋੜ ਰੁਪਇਆ ਖਰਚਾ ਹੋਇਆ। ਜਦੋਂ ਦੋ ਕਰੋੜ ਵਿਕਾਸ ਤੇ ਲੱਗ ਜਾਂਦਾ ਤਾਂ ਸਾਡਾ ਪਿੰਡ ਕਿੰਨਾ ਕੁਝ ਬਣ ਜਾਂਦਾ।
ਤਾਂ ਪਿਛਲੇ ਦੋ ਇਲੈਕਸ਼ਨ, ਦੋ ਤਿੰਨ ਇਲੈਕਸ਼ਨ ਤੇ ਦੋ ਕਰੋੜ ਰੁਪਇਆ ਲੱਗ ਜਾਣਾ ਸਾਡੇ ਦੋਨਾਂ ਸਾਰੇ ਬੰਦੇ ਜਿੰਨੇ ਵੀ ਖੜੇ ਸੀ। ਤੇ ਐਤਕੀ ਕੁਛ ਵੀ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਐਤਕੀ ਸਿੱਧੀ ਸਰਬਸੰਮਤੀ ਲੋਕਾਂ ਨੇ ਕੀਤੀ ਹੈ। ਤੇ ਜਿਹੜਾ ਖਰਚਾ ਕਰਨਾ ਉਹ ਪਿੰਡ ਤੇ ਲੱਗੇ। ਜਿਹੜਾ ਮਤਲਬ ਹੁਣ ਇੱਕ ਹੁੰਦਾ ਵੀ ਆਮ ਤੌਰ ਤੇ ਪਿੰਡ 'ਚ ਕੋਈ ਵਿਕਾਸ ਹੋਣ ਦੀ ਗੱਲ ਹੋਵੇ ਤਾਂ ਦੂਜਾ ਬੰਦਾ ਡੰਡਾ ਅੜਾ ਦਿੰਦਾ ਹੁੰਦਾ। ਜੇ ਮੰਨ ਲਓ ਵੀ ਇੱਕ ਸਮਝ ਲਓ ਵੀ ਇੱਕ ਬੰਦਾ ਜਿਹੜਾ ਜਿੱਤਿਆ ਉਹ ਵਿਕਾਸ ਕਰਨ ਲੱਗੇ, ਜਿਹੜਾ ਹਾਰਿਆ ਉਹਦੀ ਵੀ ਪਾਵਰ ਹੋਵੇ ਉਸੇ ਪਾਰਟੀ ਦੇ ਵਿੱਚ, ਉਹ ਡੰਡਾ ਅੜਾ ਦਿੰਦਾ ਵੀ ਇਹਦਾ ਨਾਮ ਨਾ ਬਣ ਜੇ। ਹੁਣ ਹੁਣ ਕੀ ਹੈ, ਹੁਣ ਪਤਾ ਵੀ ਸਾਰੇ ਪਿੰਡ ਇੱਕ ਜਗ੍ਹਾ ਤੇ ਹੈ। ਹੁਣ ਜਿਹੜੇ ਇੱਕ ਇੱਕ ਨਾਮ ਤੁਰੂਗਾ ਕੋਈ ਕੰਮ ਦਾ, ਦੂਜਾ ਵੀ ਨਾਲ ਖੜ ਜੂਗਾ, ਕੰਮ ਹੋ ਜਾਣੇ ਆ। ਪਿਛਲੇ ਸਰਪੰਚਾਂ ਨੇ ਵੀ ਕੰਮ ਕੀਤੇ ਆ, ਕੋਈ ਐਸੀ ਗੱਲ ਨਹੀਂ। ਜਿਹੜੇ ਉਹਨਾਂ ਨੇ ਕੰਮ ਕੀਤੇ ਆ, ਜਿਹੜੇ ਉਹ ਰਹਿ ਅਧੂਰੇ ਰਹਿ ਗਏ, ਉਹ ਅਸੀਂ ਅੱਗੇ ਅੱਗੇ ਲੈ ਕੇ ਜਾਣਗੇ। ਚਮਕੌਰ ਮੇਰਾ ਵੱਡਾ ਬ੍ਰਦਰ ਹੈ, ਮੈਂ ਵੀ ਉਹਦੇ ਨਾਲ ਸਾਥ ਦੇਵਾਂਗਾ ਤੇ ਅੱਗੇ ਲੈ ਕੇ ਜਾਵਾਂਗੇ। ਤੇ ਪਿੰਡ ਨੂੰ ਸੁੰਦਰਤਾ, ਜਿਹੜੀ ਗੱਲ ਹੈ ਸੁੰਦਰਤਾ, ਪਿੰਡ ਅਸੀਂ ਮਿਸਾਲ ਬਣਾ ਦਿਆਂਗੇ ਵੀ ਪਿੰਡ ਵੀ ਹਾਂ, ਜਿਵੇਂ ਸੱਕਾਂ ਵਾਲੀ ਦਾ ਨਾਮ ਹੈ ਤਾਂ ਹਰੀਏ ਵਾਲੇ ਦਾ ਛੋਟਾ ਜਿਹਾ ਪਿੰਡ ਸੀ, ਇਹਦਾ ਵੀ ਨਾਮ ਇਲਾਕੇ ਦੇ ਵਿੱਚ ਚਮਕਣ ਲਾ ਦਾਂਗੇ।
ਕੁਲਵਿੰਦਰ ਜੀ, ਮੈਂਬਰ ਬਣ ਚੁੱਕੇ ਹੋ ਫਿਰ?
ਹਾਂਜੀ ਹਾਂਜੀ
ਤੀਜੀ ਵਾਰ ਦੇ ਮੈਂਬਰ ਨੇ
ਤੀਜੀ ਵਾਰ।
ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਨੌਜਵਾਨਾਂ ਦੀ ਸੋਚ ਨੂੰ ਪਹਿਲ ਦਿੱਤੀ ਹੈ ਜੀ ਇਸ ਵਾਰ। ਹਾਂਜੀ।
ਤੁਸੀਂ ਮੈਂਬਰ ਬਣ ਗਏ ਫਿਰ, ਕਿਵੇਂ ਅੱਜ ਕਿੰਨੀ ਕੁ ਖੁਸ਼ੀ ਮਹਿਸੂਸ,
ਹਾਂਜੀ, ਬਹੁਤ ਖੁਸ਼ੀ ਹੈ ਜੀ।
ਕੀ ਸੋਚਿਆ ਫਿਰ? ਤੁਸੀਂ ਵੀ ਸਹਿਯੋਗ ਕੀਤਾ ਪੂਰਾ।
ਸਹਿਯੋਗ ਤਾਂ ਸਾਰੇ ਪਿੰਡ ਦਾ ਹੀ ਹੈ ਜੀ, ਸ਼ੁਕਰਾਨਾ ਵਾਹਿਗੁਰੂ ਦਾ ਜੀ, ਸਾਥ ਸਾਰੇ ਪਿੰਡ ਦਾ ਜੀ। ਤੇ ਇਸ ਤੋਂ ਬਾਅਦ ਚ ਹੁਣ ਦੇਖੋ ਸਾਰੇ ਪਿੰਡ ਦੇ ਸ- ਸਾਥ ਦੇ ਨਾਲ ਹੀ ਚੱਲਣਾ ਜੀ। ਬ- ਅੱਗੇ ਪਾਰਟੀ ਬਾਜੀ ਤੋਂ ਦੇ ਨਾਲ ਹੀ ਚੱਲਦੀਆਂ ਸੀਗੀਆਂ ਸਾਰੀਆਂ ਪੰਚਾਇਤਾਂ ਜੀ। ਅੱਜ ਜਿਹੜੀ ਪੰਚਾਇਤ ਬਣੀ ਹੈ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਬਣੀ ਹੈ ਜੀ, ਸਾਥ ਸਾਰੇ ਪਿੰਡ ਦਾ ਜੀ। ਬ- ਅੱਗੇ ਦੇਖੋ ਮਿਹਰ ਕਰੂਗਾ।
ਤਾਂ ਚਮਕੌਰ ਦੇ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਨੂੰ ਅੱਜ ਪੂਰੀ ਜ਼ਿੰਮੇਵਾਰੀ ਪਿੰਡ ਨੇ ਦੇ ਦਿੱਤੀ ਹੈ, ਤਾਂ ਉਹ ਜ਼ਿੰਮੇਵਾਰੀ ਕਿਸ ਤਰੀਕੇ ਦੇ ਨਾਲ ਨਿਭਾਉਣਗੇ, ਲੋਕਾਂ ਦੀਆਂ ਕੀ ਕੀ ਉਮੀਦਾਂ ਨੇ, ਸਾਰਾ ਉਹਨਾਂ ਨਾਲ ਗੱਲਬਾਤ ਕਰਾਂਗੇ। ਚਮਕੌਰ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਸਭ ਤੋਂ ਪਹਿਲਾਂ ਤੁਹਾਡਾ ਸਾਡੇ ਇੱਥੇ ਪਿੰਡ ਦੇ ਵਿੱਚ ਆਉਣ 'ਤੇ ਬਹੁਤ ਬਹੁਤ ਧੰਨਵਾਦ ਜੀ।
ਚਮਕੌਰ, ਇਹੋ ਜਿਹਾ ਤੁਹਾਡੇ ਮਨ ਦੇ ਵਿੱਚ ਕੀ ਸੋਚ ਰੱਖੀ ਹੈ, ਕੀ ਪਿੰਡ ਵਾਸਤੇ ਤੁਸੀਂ ਕਰੀ ਜਾਂਦੇ ਸੀਗੇ ਇਸ ਤੋਂ ਪਹਿਲਾਂ, ਜਿਹੜਾ ਸਾਰਾ ਪਿੰਡ ਹੀ ਤੁਹਾਡੇ ਦੇ ਸਿਰ ਤੇ ਹੱਥ ਰੱਖਦਾ, ਇਕੱਠੇ ਹੋ ਗਏ ਤੁਹਾਡੇ ਵਾਸਤੇ ਪਾਰਟੀ ਵਾਈ ਤੋਂ ਉੱਪਰ ਉੱਠ ਕੇ?
ਇਹ ਤਾਂ ਨਹੀਂ ਮੈਂ ਕੁਛ ਖਾਸ ਕੀਤਾ ਜੀ ਜਿਹੜਾ ਵੀ ਮੈਂ ਕੋਈ ਸਪੈਸ਼ਲ ਆਇਆ ਵੀ ਪਿੰਡ ਨੂੰ ਆਪਦੇ ਨਾਲ ਤੋਰਨ ਵਾਸਤੇ ਵੀ ਕੋਈ ਕਰੀ ਜਾਂਦਾ ਸੀ। ਵਾਹਿਗੁਰੂ ਦੀ ਕਿਰਪਾ ਲਾ ਲਓ ਅਤੇ ਮੈਂ ਇੱਕ ਚੀਜ਼ ਮਨ 'ਚ ਲੈ ਕੇ ਚੱਲਿਆ ਸੀ ਵੀ ਸਰਕਾਰਾਂ ਜਾਂ ਕੋਈ ਵੀ ਪਾਰਟੀਆਂ ਪਿੰਡ ਦੇ ਸਾਹਮਣੇ ਕੁਛ ਨਹੀਂ ਕਰਦੀਆਂ। ਆਪਾਂ ਪਿੰਡ ਦੇ ਵਿੱਚ ਚੱਲੇ ਹਾਂ ਵੀ ਚਲੋ ਆਪਾਂ ਬਾਹਰ ਅੰਦਰ ਜਾਂਦੇ ਹਾਂ, ਦਫ਼ਤਰਾਂ 'ਚ, ਕਚਹਿਰੀਆਂ 'ਚ ਧੱਕੇ ਲੋਕਾਂ ਦੇ ਕੰਮ ਕਰਾਉਂਦੇ ਰਹਿੰਦੇ ਨਿੱਕੇ ਮੋਟੇ। ਪਿੰਡ ਨੂੰ ਸਾਰੇ ਨੂੰ ਪਤਾ ਸੀ ਵੀ ਤੁਰਨ ਫਿਰਨ ਵਾਲਾ ਹੈਗਾ, ਵੀ ਕੰਮ ਹੋ ਵੀ ਜਾਣਗੇ ਪਿੰਡ ਦੇ। ਮੈਂ ਫਿਰ ਘਰ ਘਰ ਜਾ ਕੇ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਸਟਾਰਟਿੰਗ ਦੇ ਵਿੱਚ ਤੁਰ ਪਏ, ਪਹਿਲਾਂ ਕੋਈ ਮਨ ਨਹੀਂ ਸੀਗਾ। ਜਦੋਂ ਸਰਕਾਰ ਆਈ ਆਮ ਆਦਮੀ ਪਾਰਟੀ, ਸਾਨੂੰ ਐਂ ਸੀ ਚਲੋ ਵੀ ਸਰਕਾਰ ਦੇ ਵਿੱਚ ਆਪਣਾ ਸੰਧਵਾਂ ਸਾਹਿਬ ਨਾਲ ਨੇੜਤਾ ਹੈਗੀ ਹੈ ਵੀ ਆਪਾਂ ਪਿੰਡ ਵਾਸਤੇ ਕੁਛ ਕਰੀਏ। ਜਦੋਂ ਇਹ ਮਨ 'ਚ ਆ ਗਿਆ ਕਰੀਏ ਕੁਛ, ਤਾਂ ਫਿਰ ਇਹਦੇ ਕਰਨ ਵਾਸਤੇ ਕਹਿੰਦੇ ਵੀ ਆਪਾਂ ਨੂੰ ਪੰਚਾਇਤ ਚਾਹੀਦੀ ਹੈ, ਇਲੈਕਸ਼ਨ ਲੜ ਗਏ। ਇਲੈਕਸ਼ਨ ਦੀ ਤਿਆਰੀ ਦੇ ਵਿੱਚ ਘਰ ਘਰ ਜਾਣਾ ਸ਼ੁਰੂ ਕੀਤਾ ਅਤੇ ਪਰ ਪਿੰਡ ਨੇ ਐਡਾ ਵਧੀਆ ਸਮਰਥਨ ਦਿੱਤਾ ਕਿ ਇਲੈਕਸ਼ਨ ਤਾਂ ਦੂਰ ਦੀ ਗੱਲ, ਇੱਥੇ ਇਲੈਕਸ਼ਨ ਦਾ ਕਿਸੇ ਨੇ ਨਾਂ ਹੀ ਨਹੀਂ ਲਿਆ।
ਮੈਨੂੰ ਇੰਨੀ ਆਸ ਨਹੀਂ ਸੀ ਮੈਂ ਵੀ ਜੇ ਕਿਤੇ ਘਰੇ ਜੇ ਮੈਂ ਮੰਨ ਲਓ ਕ- ਆਮ ਆਦਮੀ ਪਾਰਟੀ ਨਾਲ ਸੀ, ਚੱਲ ਮੈਂ ਕਿਸੇ ਅਕਾਲੀ ਦਲ ਕੋਲੇ ਜਾਂ ਕਾਂਗਰਸੀ ਕੋਲੇ ਗਿਆ ਵੀ ਮੈਨੂੰ ਕੋਈ ਸਵਾਲ ਜਵਾਬ ਨਹੀਂ ਕੀਤਾ ਅੱਗੋਂ ਵੀ ਤੂੰ ਫਲਾਨੇ ਵਾਰੀ ਸਾਡੇ ਨਾਲ ਐਂ ਕੀਤੀ ਜਾਂ ਤੂੰ ਹੁਣ ਬਣ ਕੇ ਸਾਡੇ 'ਤੇ ਐਂ ਤਾਂ ਨਹੀਂ ਕਰਦਾ, ਇਹ ਵੀ ਨਹੀਂ ਪੁੱਛਿਆ ਕਿਸੇ ਨੇ। ਇਹ ਥਾਪੀ ਦੇਤੀ ਵੀ ਜਾਂ ਹੁਣ ਤੂੰ ਚੰਗਾ ਕਰ ਲੇਗਾ ਤਾਂ ਪਿੰਡ ਆਸ ਦੇ ਸਾਹਮਣੇ ਆ ਜਾਏਗਾ ਤੇ ਮਾੜਾ ਕਰ ਲੇਗਾ ਤਾਂ ਤਾਂ ਵੀ ਸਾਹਮਣੇ ਆ ਜਾਏਗਾ।
ਜਦੋਂ ਤੁਸੀਂ ਲੋਕਾਂ ਨਾਲ ਜਾ ਕੇ ਗੱਲਬਾਤ ਕਰਦੇ ਸੀ ਜਾਂ ਜਿਹੜੇ ਸਾਬਕਾ ਸਰਪੰਚ ਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਸੀ, ਮੋਹਤਬਾਰ ਪਿੰਡ ਦੇ ਜਿਹੜੇ ਸੱਜਣ ਹੁੰਦੇ ਆ ਉਹਨਾਂ ਨਾਲ ਗੱਲਬਾਤ ਕਰਦੇ ਸੀ, ਉਹਨਾਂ ਨੇ ਤੁਹਾਡੇ ਸਾਹਮਣੇ ਕੀ ਡਿਮਾਂਡ ਰੱਖੀ ਵੀ ਚਮਕੌਰ ਇਸ ਚੀਜ਼ ਤੇ ਖਰਾ ਉਤਰੇਗਾ? ਔਰ ਦੂਜੇ ਪਾਸੇ ਜਿਵੇਂ ਹੁਣ ਤੁਸੀਂ ਕਿਹਾ ਵੀ ਆਪਾਂ ਆਹ ਕਰੀਏ, ਤੁਸੀਂ ਆਪਦੇ ਮਨ ਦੇ ਵਿੱਚ ਕੀ ਸੋਚੀ ਬੈਠੇ ਆ, ਕੀ ਕਰਕੇ ਵਿਖਾਓਗੇ ਜਿਹੜਾ ਹੁਣ ਪਿੰਡ ਦੇ ਵਿੱਚ ਤੁਸੀਂ?
ਸਭ ਤੋਂ ਪਹਿਲਾਂ ਤਾਂ ਜੀ ਸਾਡਾ ਸਕੂਲ ਦੇ ਵਿੱਚ ਗਰਾਊਂਡ ਬਹੁਤ ਵਧੀਆ ਬਣਿਆ ਹੋਇਆ। ਬੱਚੇ ਸਾਡੇ ਛੋਟੇ ਛੋਟੇ ਉੱਥੇ ਤੁਸੀਂ ਸ਼ਾਮ ਨੂੰ ਕਦੇ ਗੇੜਾ ਮਾਰੋ ਨਾ, ਕਵਰਿੰਗ ਵੀ ਕਰ ਸਕਦੇ ਆ ਵੀ ਬਹੁਤ ਵਧੀਆ ਗੇਮਾਂ ਖੇਡਦੇ ਆ। ਉਹਦੇ ਵਿੱਚ ਸਭ ਤੋਂ ਮੇਨ ਤਾਂ ਇਹੀ ਹੈ ਵੀ ਅਸੀਂ ਖੇਡਾਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ। ਸਾਡੇ ਫੁੱਟਬਾਲ ਦਾ ਵੀ ਗਰਾਊਂਡ ਹੈਗਾ, ਵਾਲੀਬਾਲ ਦਾ ਵੀ ਹੈਗਾ। ਅਸੀਂ ਉਹਨੂੰ ਵਧੀਆ ਕਰਾਂਗੇ, ਜਿਹੜੀ ਵੀ ਚੀਜ਼ ਬੱਚੇ ਮੰਗਣਗੇ ਜੋ ਵੀ ਉਹਦੇ ਵਾਸਤੇ ਅਸੀਂ ਖਾਸ ਪ੍ਰਬੰਧ ਕਰਾਂਗੇ। ਕੋਚ ਦਾ ਵੀ ਸਾਨੂੰ ਪ੍ਰਬੰਧ ਕਰਨਾ ਪਿਆ ਤਾਂ ਉਹ ਵੀ ਕਰਾਂਗੇ। ਅਤੇ ਕਬੱਡੀ ਦੇ ਨਾਲ ਵੀ ਜੇ ਜਿਹੜੇ ਬੱਚੇ ਜੁੜਨਾ ਚਾਹੁੰਦੇ ਉਹਦਾ ਵੀ ਅਸੀਂ ਹਰੇਕ ਖੇਡ ਨੂੰ ਜਾਣੀ ਜੋ ਵੀ ਪਿੰਡ ਦੇ ਵਿੱਚ ਲੋੜ ਆ, ਸਭ ਤੋਂ ਪਹਿਲਾਂ ਤਾਂ ਇਹ ਕੰਮ ਹੈ ਜੀ। ਦੂਜਾ ਕੰਮ ਹੈਗਾ ਨਸ਼ਿਆਂ ਦਾ। ਨਸ਼ਾ ਸਾਡੇ ਪਿੰਡ ਦੇ ਵਿੱਚ ਅਸੀਂ ਨਹੀਂ ਕਿਸੇ ਨੂੰ ਦੇਣ ਦੇਣਾ, ਵੇਚਣ ਦੇਣਾ। ਜੇ ਕੋਈ ਮਰੀਜ਼ ਆ ਉਹਨੂੰ ਅਸੀਂ ਆਪਦੇ ਪੰਚਾਇਤ ਦੇ ਖਰਚੇ ਤੋਂ ਦਾਖਲ ਵੀ ਕਰਾ ਕੇ ਛਡਾਉਣ ਦੀ ਕੋਸ਼ਿਸ਼ ਵੀ ਕਰਾਂਗੇ, ਜੇ ਕੋਈ ਸਾਡੇ ਕੋਲ ਪਹੁੰਚ ਕਰੂਗਾ। ਪਰ ਵੇਚਣ ਵਾਲਾ ਇਸ ਪਿੰਡ ਦੇ ਵਿੱਚ ਆਊਟਸਾਈਡਰ ਜਾਂ ਇਹ ਪਿੰਡ ਦਾ, ਅਸੀਂ ਉਹ ਪਿੰਡ ਦੇ ਕਿਸੇ ਚੀਜ਼ 'ਤੇ ਬਰ ਬਰਦਾਸ਼ਤ ਨਹੀਂ ਹੋਊਗਾ। ਸਭ ਤੋਂ ਪਹਿਲੀ ਸਖਤ ਤੋਂ ਸਖਤ ਕਾਰਵਾਈ ਹੋਊਗੀ ਜੇ ਕੋਈ ਨਸ਼ਾ, ਛੋਟਾ ਲੈਵਲ ਦਾ ਨਸ਼ਾ, ਕੋਈ ਗੋਲੀ ਗਾਲੀ ਜਾਂ ਕੋਈ ਚਿੱਟਾ ਚੁੱਟਾ, ਇਹ ਤਾਂ ਬਹੁਤ ਵੱਡੀਆਂ ਗੱਲਾਂ ਇਹ ਨਹੀਂ।
ਜਿਵੇਂ ਹੁਣ ਸਾਬਕਾ ਸਰਪੰਚ ਸੀ ਉਹਨੇ ਜ਼ਿਕਰ ਕੀਤਾ ਵੀ ਸਾਡੇ ਜਦੋਂ ਮੈਂ ਸਰਪੰਚ ਸੀ ਬਹੁਤ ਕੰਮ ਕਰਵਾਏ ਹੈ। ਗੁਰਪਾਲ ਨੇ ਕਿਹਾ ਪਿਛਲੀਆਂ ਜਿਹੜੀਆਂ ਪੰਚਾਇਤਾਂ ਸਰਪੰਚ ਸੀ ਉਹਨਾਂ ਨੇ ਚੰਗੇ ਕੰਮ ਕਰਵਾਏ, ਪਿੰਡ ਦੇ ਵਿੱਚ ਵਿਕਾਸ ਕਰਾਇਆ। ਚਮਕੌਰ ਹੁਣ ਉਹਨਾਂ ਤੋਂ ਉੱਪਰ ਜਾਏਗਾ, ਉਹਨਾਂ ਤੋਂ ਵੱਧ ਵਿਕਾਸ ਕਰਾਏਗਾ ਪਿੰਡ ਦਾ, ਕਿਉਂਕਿ ਅਗਲੀ ਵਾਰ ਨੂੰ ਤੁਸੀਂ ਜ਼ਿਕਰ ਕਰ ਸਕੋਗੇ ਆਪਦੇ ਸ਼ਬਦਾਂ ਦੇ ਨਾਲ ਵੀ ਮੈਂ ਇੰਨਾ ਵਿਕਾਸ ਕਰਵਾਤਾ। ਦੂਜੇ ਪਾਸੇ ਇੱਕ ਗੱਲ ਸਾਹਮਣੇ ਆ ਰਹੀ ਹੈ, ਤੁਹਾਡੇ ਕੁਝ ਹੀ ਦੂਰੀ ਤੇ ਪਿੰਡ ਹੈ ਸੱਕਾਂ ਵਾਲੀ, ਉਸ ਦਾ ਜ਼ਿਕਰ ਹੋ ਰਿਹਾ ਪੂਰੇ ਜਿਵੇਂ ਦੁਨੀਆ ਦੇ ਵਿੱਚ ਉਸ ਪਿੰਡ ਦਾ ਜ਼ਿਕਰ ਹੋ ਰਿਹਾ। ਉਸ ਪਿੰਡ ਨੂੰ ਆਪਣੇ ਹਰੀਆਲ ਨੂੰ ਸੱਕਾਂ ਵਾਲੀ ਦਾ ਰੂਪ ਬਣਾਉਣਾ ਚਾਹੋਗੇ ਫਿਰ?
ਮਨ ਦੇ ਵਿੱਚ ਤਾਂ ਹੁਣ ਸਾਰੇ ਪਿੰਡ ਦੇ ਤੁਸੀਂ ਸੁਣ ਹੀ ਲਿਆ ਜੀ ਹੈ ਨਾ, ਵੀ ਸਾਡੇ ਤਾਂ ਮੇਰੇ ਤੋਂ ਉਦੋਂ ਵੀ ਵੱਧ ਮਨ ਦੇ ਵਿੱਚ ਆ ਵੀ ਸੱਕਾਂ ਵਾਲੀ ਤੋਂ ਵੀ ਵਧੀਆ ਬਣਾਵਾਂਗੇ। ਬਹੁਤ ਕੋਸ਼ਿਸ਼ ਕਰਾਂਗੇ, ਬਹੁਤ ਜ਼ੋਰ ਲਾ ਕੇ। ਜੇ ਛੱਪੜ ਆ ਮੰਨ ਲਓ, ਛੱਪੜ ਨੂੰ ਸਾਡਾ ਵੀ ਗੁਰਦੁਆਰਾ ਸਾਹਿਬ ਸੱਕਾਂ ਵਾਲੀ ਵਾਂਗੂ ਜਮਾਂ ਛੱਪੜ ਦੇ ਉੱਤੇ ਹੀ ਹੈ। ਉਹਨਾਂ ਨੇ ਉਹ ਛੱਪੜ ਨੂੰ ਪੱਕਾ ਕਰਕੇ ਲੇਕ ਦਾ ਰੂਪ ਦੇ ਤਾ, ਗੁਰਦੁਆਰਾ ਸਾਹਿਬ ਉੱਥੇ ਕਿੰਨਾ ਸੋਹਣਾ ਜੱਚ ਗਿਆ। ਸਾਡੇ ਵੀ ਉਹ ਹੋ ਸਕਦਾ, ਕੋਈ ਵੱਡੀ ਗੱਲ ਨਹੀਂ, ਪੂਰਾ ਕੋਸ਼ਿਸ਼ ਕਰਾਂਗੇ। ਪਰਲਾ ਸਾਡਾ ਛੱਪੜ ਹੀ ਹੈ ਜਿਹੜੀ, ਉਹਨੂੰ ਹੋ ਸਕਦਾ ਬੰਦ ਕਰਕੇ ਕਿਸੇ ਪਾਰਕ ਦਾ ਰੂਪ ਦਿੱਤਾ ਜਾਵੇ, ਬਹੁਤ ਵਧੀਆ ਹੋ ਜਾਏਗਾ।
ਤੁਸੀਂ ਤਾਂ ਜੋ ਕੁਝ ਵੀ ਸੋਚ ਲਓ ਨਾ ਤੁਸੀਂ ਕਰਵਾ ਸਕਦੇ ਹੈ, ਕਿਉਂਕਿ ਮੌਜੂਦਾ ਸਰਕਾਰ ਹੈਗੀ ਹੈ, ਉਹਨਾਂ ਤੋਂ ਤੁਸੀਂ ਜੋ ਕੁਝ ਲੈਣਾ ਲੈ ਸਕਦੇ ਹੋ। ਵਿਧਾਨ ਸਭਾ ਦੇ ਸਪੀਕਰ ਆ, ਉਹਨਾਂ ਦਾ ਹਲਕਾ ਹੈ ਇਹ, ਠੀਕ ਹੈ, ਜੋ ਮੰਗੋਗੇ ਡਿਮਾਂਡ ਮਿਲੂਗੀ। ਦੂਜੇ ਪਾਸੇ ਮੁੱਖ ਮੰਤਰੀ ਪੰਜਾਬ ਨੇ ਕਹਿਤਾ ਮੰਗ ਹੋਊਗੀ ਜਿਹੜਾ ਪਿੰਡ ਸਰਬਸੰਮਤੀ ਕਰੂਗਾ ਉਹਨਾਂ ਦੀ ਡਿਮਾਂਡ ਉਹਨਾਂ ਦੀ ਹੋਊਗੀ, ਗਰੰਟਾਂ ਮੈਂ ਜਾਰੀ ਕਰਨੀ ਹੈ।
ਬਸ ਫਿਰ ਤਾਂ ਗੱਲ ਹੀ ਨਿਬੜੀ ਹੈ ਜੀ। ਅਸੀਂ ਮੰਗ ਤਾਂ ਉਹਨਾਂ ਤੋਂ ਹੁਣੇ ਰੱਖਦੇ ਨਹੀਂ ਜਾ ਕੇ, ਸਾਡਾ ਹੁਣ ਕੰਮ ਕੀ ਹੈ, ਸਾਡਾ ਮੰਗਣਾ ਹੀ ਕੰਮ ਹੈ। ਅਸੀਂ ਮੰਗੀ ਜਾਣਾ ਉਹਨਾਂ ਤੋਂ ਪੰਜ ਸਾਲ, ਜਿੰਨਾ ਚਿਰ ਉਹਨਾਂ ਦੀ ਸਰਕਾਰ ਉਹਨਾਂ ਚਿਰ ਤਾਂ ਜਮਾਂ ਹੀ ਅਸੀਂ ਧੌਣ ਤੋਂ ਗੋਡਾ ਚੱਕਣਾ ਹੀ ਨਹੀਂ ਗਾ ਵੀ ਸਾਨੂੰ ਪਿੰਡ ਨੂੰ ਆਹ ਦਿਓ ਜੀ, ਆਹ ਦਿਓ। ਸਾਰੇ ਨਗਰ ਨੂੰ ਲੈ ਕੇ ਮੈਂ ਤਾਂ ਇਕੱਠ ਕਰਕੇ ਜਾ ਵੜਿਆ ਕਰਨਾ, ਮੈਂ ਕਿਹੜਾ ਇਕੱਲੀ ਪੰਚਾਇਤ ਜਾਂ ਮੈਂ ਇਕੱਲੇ ਨੇ ਜਾਣਾ। ਜੇ ਮੈਨੂੰ ਨਾ ਵੀ ਪਤਾ ਲੱਗੂ ਮੈਨੂੰ ਨਹੀਂ ਮਿਲ ਰਹੇ ਤਾਂ ਆਪਾਂ ਇਕੱਠ ਮਾਰ ਕੇ ਸਾਰੇ ਪਿੰਡ ਦਾ ਇੱਥੇ ਸੱਦ ਲਿਆ ਕਰਾਂਗੇ ਵੀ ਆਹ ਚੀਜ਼ ਦੀ ਲੋੜ ਆ ਸਾਡੇ ਪਿੰਡ ਨੂੰ ਦਿਓ। ਇਹ ਆਪਣੇ ਮਨ 'ਚ ਹੈ ਵੀ ਆਪਾਂ ਉਹਨਾਂ ਤੋਂ ਵੈਸੇ ਤਾਂ ਜਵਾਬ ਨਹੀਂ ਦਿੰਦੇ, ਭਾਵੇਂ ਧੱਕੇ ਨਾਲ ਵੀ ਲਿਆਉਣੇ ਪੈਣਾ, ਆਪਾਂ ਉਹਨਾਂ ਤੋਂ ਫੰਡ ਜ਼ਰੂਰ ਲੈ ਕੇ ਆਵਾਂਗੇ।
ਕਿਉਂਕਿ ਆਸਾਂ ਉਮੀਦਾਂ ਤਾਂ ਹੈਗੀਆਂ, ਜਿਵੇਂ ਹੁਣ ਵਿਧਾਨ ਸਭਾ ਦੇ ਸਪੀਕਰ ਹੈ, ਉਹਨਾਂ ਦੀ ਪਾਵਰ ਮੁੱਖ ਮੰਤਰੀ ਜਿੰਨੀ ਸਿੱਧੀ ਹੈਗੀ ਹੈ। ਜੇ ਤੁਸੀਂ ਮੁੱਖ ਮੰਤਰੀ ਤੱਕ ਨਾ ਵੀ ਪਹੁੰਚ ਕਰੋਗੇ ਤਾਂ ਇੱਥੇ ਬਹੁਤ ਕੁਝ ਤੁਸੀਂ ਲੈ ਸਕਦੇ ਆ।
ਹਾਂਜੀ, ਇਹ ਤਾਂ ਜ਼ਰੂਰ, ਹੁਣ ਆਸ ਉਮੀਦ ਵਾਲੀ ਤਾਂ ਕੋਈ ਕਮੀ ਨਹੀਂ ਹੈਗੀ ਨਾ, ਉਹਨਾਂ ਨੇ ਸਾਨੂੰ ਕਦੇ ਮਨਾ ਕਰਨਾ ਹੀ ਹੈ। ਸਾਨੂੰ ਇਹ ਲੱਗਦਾ ਵੀ ਫੰਡ ਵਾਲੇ ਪਾਸਿਓਂ ਬਸ ਸਾਨੂੰ ਸਾਨੂੰ ਪਿੰਡ ਦੀ ਪਹਿ ਪਹਿਲ ਦੇ ਆਧਾਰ 'ਤੇ ਮੈਂ ਹੁਣ ਪਿੰਡ ਦਾ ਇਕੱਠ ਕਰਾਂਗੇ ਹੁਣ ਜਿੱਦਣ ਇਲੈਕਸ਼ਨਾਂ ਦਾ ਕੰਮ ਨਿਬੜ ਗਿਆ, ਵੀ ਆਪਾਂ ਮੰਗਾਂ ਲਿਖਣੀਆਂ ਵੀ ਕਿਹੜੀ ਮੰਗ ਸਟਾਰਟ ਕਿੱਥੋਂ ਕਰਨਾ, ਕਿ ਸਟਾਰਟਿੰਗ ਕਿੱਥੋਂ ਕਰਨੀ ਹੈ ਅਤੇ ਉਸ ਤੋਂ ਬਾਅਦ ਸਟੈਪ ਬਾਏ ਸਟੈਪ ਪਹਿਲਾ ਦੂਜਾ ਤੀਜਾ ਕੰਮ ਕਿਹੜੇ ਹੋਣੇ ਚਾਹੀਦੇ।
ਚਮਕੌਰ ਜੀ, ਬਹੁਤ ਵਧੀਆ ਸੋਚ, ਬਹੁਤ ਵਧੀਆ ਰੱਖੀ ਬੈਠੇ ਹੋ ਤੁਸੀਂ। ਲਾਸਟ ਸਵਾਲ ਹੈ ਮੇਰਾ ਹੁਣ, ਅੱਜ ਵੀ ਜਿਹੜੇ ਹੁਣ ਮੈਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ, ਪੰਚ ਸਰਪੰਚ ਉਮੀਦਵਾਰੀ ਤੌਰ ਤੇ ਇੱਕ ਦੂਜੇ ਦੇ ਸਾਹਮਣੇ ਹੋ ਗਏ, ਜੰਗਾਂ ਸ਼ੁਰੂ ਹੋ ਗਈਆਂ। ਤੁਹਾਡੇ ਵੱਲੋਂ ਅੱਜ ਉਹਨਾਂ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ? ਕਿਉਂਕਿ ਹੋ ਸਕਦਾ ਜੇਕਰ ਤੁਹਾਡਾ ਮੈਸੇਜ ਉਹ ਐਕਸੈਪਟ ਕਰ ਲੈਣ ਤਾਂ ਸਰਬਸੰਮਤੀ ਹੋ ਜਾਏ ਉਹਨਾਂ ਦੀ ਵੀ, ਬਚ ਜਾਣ ਉਹ ਵੀ।
ਅਸੀਂ ਤਾਂ ਜੀ ਬ ਦੂਜੇ ਪਿੰਡਾਂ ਦੀ ਤਾਂ ਸਥਿਤੀ ਮੈਨੂੰ ਪਤਾ ਨਹੀਂ, ਮੈਂ ਦਾਨੇ ਰਮਾਣੇ ਅਤੇ ਰੱਤੀ ਰੋੜੀ ਕੋਸ਼ਿਸ਼ ਕੀਤੀ ਸੀ ਸਰਬਸੰਮਤੀ ਕਰਾਉਣ ਦੀ, ਪਰ ਸਰਬਸੰਮਤੀ ਜਿਹੜਾ ਕੈਂਡੀਡੇਟ ਉਹ ਸਰਬਸੰਮਤੀ ਕਰਨ ਨੂੰ ਤਿਆਰ ਅਤੇ ਪਿੱਛੇ ਕੋਈ ਸ਼ਰਾ ਮੰਨ ਲਓ ਉੱਦਾਂ ਦੇ ਜਿਵੇਂ ਪੰਜਾਬੀ 'ਚ ਕਹਿੰਦੇ ਉਂਗਲ। ਮੈਂ ਇਹੀ ਬੇਨਤੀ ਕਰਦਾ ਵੀ ਉਹਨਾਂ ਦਾ ਕੁਛ ਨਹੀਂ ਜਾਣਾ, ਕੁਛ ਨਹੀਂ ਜਾਣਾ ਉਹਨਾਂ ਦਾ। ਜਦੋਂ ਤੁ ਤੁਸੀਂ ਆਪਦੀ ਗਿਣਤੀ ਮਿਣਤੀ ਕਰ ਲੈਂਦੇ ਹੋ, ਤੁਹਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਇਲੈਕਸ਼ਨ ਦੇ ਵਿੱਚ ਖੜ੍ਹ ਵੀ ਗਏ ਤਾਂ ਖੜ੍ਹ ਕੇ ਜੇ ਅਗਲਾ ਘਰੇ ਆ ਕੇ ਬਿਠਾਉਣ ਆਉਂਦਾ ਨਾ ਤੁਹਾਨੂੰ, ਜੇ ਤੁਸੀਂ ਇਲੈਕਸ਼ਨ 'ਚ ਖੜ੍ਹ ਚੁੱਕੇ ਆ ਪਹਿਲਾਂ, ਤੁਹਾਨੂੰ ਨਹੀਂ ਪਤਾ ਸੀ ਸਾਡੇ ਨਾਲ ਕੌਣ ਲੋਕ ਆ, ਜਦੋਂ ਖੜ੍ਹ ਕੇ ਦੂਜੇ ਪਾਸੇ ਖੜ੍ਹ ਕੇ ਪਤਾ ਲੱਗ ਗਏ ਵੀ ਹੁਣ ਆਪਣੀ ਸਥਿਤੀ ਡਾਊਨ ਹੈ, ਤਾਂ ਉਹ ਜੇ ਘਰੇ ਘਰੇ ਆਉਂਦਾ ਤਾਂ ਬੇਸ਼ ਝਿਜਕ ਹੋ ਕੇ ਬੰਦੇ ਨੂੰ ਸਰਬਸੰਮਤੀ ਕਰ ਲੈਣੀ ਚਾਹੀਦੀ ਹੈ, ਬਹਿ ਜਾਣਾ ਚਾਹੀਦਾ ਅਗਲੇ ਨੂੰ, ਕੋਈ ਕਿਸੇ ਵੀ ਸ਼ਰਤ 'ਤੇ ਆਪਦੀ ਮਨ ਜਮੀ ਕਰਾ ਲਓ, ਪਰ ਇਲੈਕਸ਼ਨ ਲੜ ਕੇ ਨੁਕਸਾਨ ਕਰਾਉਣ ਨਾਲੋਂ ਤਾਂ ਜੇ ਅਗਲਾ ਘਰੇ ਪੰਚਾਇਤ ਘਰੇ ਆ ਕੇ ਬਿਠਾਵੇ ਤਾਂ ਬਹਿ ਜਾਣਾ।
ਜਿਹੜੀ ਆ ਗੱਲ ਹੁਣ ਸਰਬਸੰਮਤੀ ਦੀ ਨਾਲੇ ਪਿੰਡਾਂ ਦੀ ਕਰੀ ਸੀਗੀ, ਅਸੀਂ ਅੱਜ ਆ ਬਹੁਤ ਖੁਸ਼ੀ ਦੇ ਨਾਲ ਸਾਡੇ ਜਿਹੜੇ ਆਪਣਾ ਸੁਖਮਨੀ ਸਾਹਿਬ ਦਾ ਪਾਠ ਹੋ ਗਿਆ, ਪਿੰਡ ਸਾਰਾ ਇਕੱਤਰ ਹੋ ਕੇ ਲੰਗਰ ਪਾਣੀ ਚ ਛਕ ਲਿਆ, ਸਾਰਿਆਂ ਛਕੀ ਜਾਂਦੇ ਆ। ਜਦੋਂ ਇੱਧਰੋਂ ਸਮਾਪਤੀ ਹੁੰਦੀ, ਅਸੀਂ ਯੂਨੀਅਨ ਤੌਰ 'ਤੇ ਵੀ ਅਸੀਂ ਮੈਂ ਪ੍ਰੋਗਰਾਮ ਆਪ ਵੀ ਬਣਾਇਆ, ਅਸੀਂ ਉਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਨਾਲਦੇ ਪਿੰਡਾਂ ਦੇ ਨਾਲ ਵਿੱਚ ਨਾ ਸਕ ਹੋਇਆ ਤਾਂ ਇੱਕ ਪਿੰਡ ਦੋਵਾਂ ਦੇ ਵਿੱਚ ਜ਼ਰੂਰ ਸੰਮਤੀ ਕਰਾ ਦਾਂਗੇ। ਸਾਨੂੰ ਇਹ ਸ਼ੌਂਕ ਬਣ ਗਿਆ ਵੀ ਜੇ ਆਪਣੇ ਪਿੰਡ 'ਚ ਸੰਮਤੀ ਹੁੰਦੀ ਉੱਥੇ ਕਿਉਂ ਨਹੀਂ ਹੋ ਸਕਦੀ।
ਬਹੁਤ ਵਧੀਆ ਗੱਲ, ਬਹੁਤ ਵਧੀਆ ਸੋਚ ਰੱਖੀ ਹੈ।
ਸਾਡੀ ਮਤਲਬ ਇਹ ਹੈ, ਮ- ਮੰਨ ਲਓ ਇਹ ਰੀਤ ਇਸ ਤਰ੍ਹਾਂ ਦੀ ਬਣ ਜੇ ਵੀ ਸਾਡਾ ਪਿੰਡ ਇਹ ਨਹੀਂ ਵੀ ਇਸ ਇਸ ਵਾਰ ਬਹੁਤ ਖੁਸ਼ੀ ਹੈ, ਹਰੇਕ ਪਿੰਡ ਦੇ ਇਕੱਲੇ ਇਕੱਲੇ ਬੰਦੇ ਨੂੰ ਖੁਸ਼ੀ ਹੈ, ਕੋਈ ਲੜਾਈ ਨਹੀਂ ਹੋਈ, ਕੁਛ ਨਹੀਂ ਹੋਇਆ, ਕੋਈ ਖਰਚਾ ਨਹੀਂ ਹੋਇਆ। ਵੀ ਅਗਲੀ ਵਾਰ ਵੀ ਕੋਈ ਯੋਗ ਮ- ਮੁੰਡਾ ਹੋਵੇ ਸਰਕਾਰ ਦੇ ਹਿਸਾਬ ਨਾਲ ਬਣ ਜਾਂਦਾ। ਚਲੋ ਚਮਕੌਰ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦਾ ਸੀ, ਇੱਕ ਤੁਰਦਾ ਫਿਰਦਾ ਸੀ, ਇੱਕ ਹਰ ਘਰ 'ਚ ਗਿਆ। ਅਗਲੀ ਵਾਰ ਜਿਹਦੀ ਸਰਕਾਰ ਆ ਗਈ, ਜੋ ਉਸ ਪਾਰਟੀ ਦਾ ਕੋਈ ਯੋਗ ਮੁੰਡਾ ਹੈਗਾ, ਤਾਂ ਉਹਦੇ ਤੇ ਸਾਨੂੰ ਵੀ ਕੋਈ ਇਤਰਾਜ਼ ਨਹੀਂ ਹੋਊਗਾ, ਅਸੀਂ ਵੀ ਉਹਨਾਂ ਤੇ ਹੱਥ ਰੱਖ ਦਾਂਗੇ। ਸੋ ਕਹਿਣ ਤੋਂ ਭਾਵ ਵੀ ਇਸ ਰੀਤ ਚੱਲਦੀ ਰਵੇ ਵੀ ਵੀ ਅਗਲੀ ਵਾਰ ਵੀ ਸਰਬਸੰਮਤੀ ਹੋਵੇ, ਉਸ ਤੋਂ ਬਾਅਦ ਵੀ ਸਰਬਸੰਮਤੀ ਹੋਵੇ, ਹਮੇਸ਼ਾ ਇਦਾਂ ਹੀ ਚੱਲਦਾ ਰਹੇ ਬਸ ਇਹੀ।
ਤਾਂ ਸੁਣਿਆ ਤੁਸੀਂ, ਬਹੁਤ ਵੱਡੀ ਗੱਲ ਹੈ, ਆਪਦੀ ਸੋਚ ਤੇ ਰੱਖੀ ਬੈਠੇ ਹੈ, ਸਰਬਸੰਮਤੀ ਬਣਾ ਲਈ ਹੈ, ਪਿੰਡ ਦੇ ਵਿੱਚ ਏਕਤਾ ਪੂਰੀ ਕਾਇਮ ਕਰ ਲਈ ਹੈ। ਤਾਂ ਨਾਲ ਵੇਖੋ ਕਿੱਡੀ ਵੱਡੀ ਸੋਚ ਹੈ, ਹੋਰ ਪਿੰਡਾਂ ਦੇ ਨਾਲ ਜਿਹੜੇ ਨੇੜੇ ਨੇੜੇ ਪਿੰਡ ਹੈ ਉਹਨਾਂ ਪਿੰਡਾਂ ਵਾਸਤੇ ਵੀ ਇਹ ਸੋਚ ਰੱਖੀ ਬੈਠੇ ਆ ਕਿ ਉਹਨਾਂ ਪਿੰਡਾਂ ਦੇ ਵਿੱਚ ਵੀ ਏਕਾ ਪੈਦਾ ਕਰੀਏ, ਸਰਬਸੰਮਤੀ ਸਾਹਮਣੇ ਲੈ ਕੇ ਆਈਏ, ਤਾਂ ਉਹਨਾਂ ਪਿੰਡਾਂ ਦੇ ਵਿੱਚ ਵੀ ਜਿਹੜਾ ਸਰਬਸੰਮਤੀ ਨਾਲ ਪੰਚਾਇਤਾਂ ਬਣਨ, ਤਾਂ ਜਿਹੜਾ ਲੜਾਈ ਦਾ ਤਾਂ ਪੈਸਿਆਂ ਦਾ ਉਸ ਤੋਂ ਬਚਾਅ ਹੋ ਸਕੇ। ਤਾਂ ਦੂਜੀ ਗੱਲ ਇਹਨਾਂ ਨੇ ਇਹ ਕਹੀ ਹੈ ਕਿ ਇਹ ਪਹਿਲੀ ਹਾਰ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਸਾਡੇ ਪਿੰਡ ਦੇ ਵਿੱਚ ਇਸੇ ਤਰ੍ਹਾਂ ਜਿਹੜੀਆਂ ਸਰਬਸੰਮਤੀਆਂ ਜਿਹੜੀਆਂ ਕਾਇਮ ਰਹਿਣ। ਤੇ ਹੁਣ ਦੇਖਦੇ ਹਾਂ, ਹੁਣ ਇਸ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਆ, ਦੂਜੇ ਪਾਸੇ ਮੁੱਖ ਮੰਤਰੀ ਪੰਜਾਬ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਜਿਹੜਾ ਪਿੰਡ ਸਰਬਸੰਮਤੀ ਕਰਾਊਗਾ, ਜੋ ਗ੍ਰਾਂਟ ਮੰਗਣਗੇ, ਗ੍ਰਾਂਟਾਂ ਮੈਂ ਦੇਣੀਆਂ, ਮੰਗ ਉਹਨਾਂ ਦੀ ਹੋਊਗੀ। ਤਾਂ ਹੁਣ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਸਾਰਿਆਂ ਨੇ ਜ਼ਿਕਰ ਕੀਤਾ, ਸਾਬਕਾ ਸਰਪੰਚਾਂ ਨੇ ਜ਼ਿਕਰ ਕੀਤਾ ਕੀ ਕੀ ਇਸ ਪਿੰਡ ਦੇ ਵਿਕਾਸ ਹੋਇਆ ਔਰ ਕੀ ਕੀ ਵਿਕਾਸ ਜਿਹੜੇ ਪੈਂਡਿੰਗ ਪਏ ਹੈ, ਤਾਂ ਇਸ ਪਿੰਡ ਦਾ ਜਿਹੜਾ ਮੈਸੇਜ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਪੂਰੇ ਪੰਜਾਬ ਦੇ ਵਿੱਚ ਜਾਵੇਗਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਇਸ ਪਿੰਡ ਦੀ ਸੋਚ ਨੂੰ ਹੋਰ ਪਿੰਡਾਂ ਦੇ ਲੋਕ ਆ ਜਿਹੜੇ ਉਹ ਸੋਚ ਨੂੰ ਫਾਲੋ ਕਰਦੇ ਆ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੋਵੇਗੀ। Gurjeet Singh Ramana, D five channel Punjabi, ਪਿੰਡ ਹਰੀਏਵਾਲਾ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।